ਹੈ ਅਕਾਲੀ ਦਲ।
ਅਕਾਲੀ ਦਲ ਮਾਰੂਗਾ ਯਾਰ, ਝਾੜੂ ਵਾਲਾ ਤਾਂ ਲੋਕ ਇੰਨੇ ਤੰਗ ਆ, ਨਸ਼ਾ ਦਾ ਘਰ ਘਰ ਵਾੜਦਾ, ਹਰੇਕ ਵਕਤ ਪਿੰਡ ਅਮਲੀ ਕਿੰਨੇ ਮਰਜ਼ੀ ਇਕੱਠੇ ਕਰ ਲਾ।
ਅੱਛਾ, ਇਹ ਆਂਦੇ ਪਹਿਲਾਂ ਤਾਂ ਚੱਲੀ ਜਾਂਦਾ ਨਸ਼ਾ ਤਾਂ।
ਪਹਿਲਾਂ ਚੱਲੀ ਜਾਂਦੇ, ਰੋਕਦੇ ਨਹੀਂ ਫਿਰ ਆਦੇ ਪਿਓ ਨੂੰ।
ਹਾਂ
ਪਹਿਲਾਂ ਕਹਿੰਦਾ ਕੈਪਟਨ ਨੇ ਸਹੁੰ ਚੱਕੀ, ਹਰ ਘਰ ਨੌਕਰੀ ਪੱਕੀ। ਹੁਣ ਉਹਨਾਂ ਨੇ ਲਾਇਆ ਕਿ ਹਾਂ ਵੀ ਪਚਾਸੀ ਤੋਂ ਪਚਾਸੀ ਸੌ ਰੁਪਏ ਹਰ ਸਾਲ।
ਹਾਂ,
ਇਹ ਤਾਂ ਸਾਰੇ ਬਸ ਉਹੀ ਆ, ਠੋਕੂ ਤੁੰਨੀ ਜਾਂਦੇ ਆ।
ਹੂੰ, ਵੋਟ ਕਿਹਨੂੰ ਪਾਉਣੀ ਆ?
ਉਹ ਜਿਹਨੂੰ ਮਰਜ਼ੀ ਪਾਵੇ, ਸਾਰੀਆਂ ਪਾਰਟੀਆਂ ਆਪਣੀਆਂ ਹੀ ਐ।
ਆ ਠੀਕ ਹੈ।
ਪਾ ਦਾਂਗੇ।
ਕਿਹੜਾ ਲੱਗਦਾ ਐਤਕੀ ਜਿੱਤੂਗਾ ਜੀ?
ਨੋਟਾ ਜਿੱਤੂ, ਜਿਹਨੂੰ ਮਰਜ਼ੀ ਜਿਤਾ ਦਿਓ।
ਨਵੀਂ ਦਿੱਤੀ ਹੈ, ਮੰਨ ਲਾ ਜ਼ਿਮੀਂਦਾਰਾਂ ਦੇ ਹੱਕ ਨੂੰ ਬਹੁਤ ਚੰਗੀ ਗੱਲ ਹੈ।
ਹੂੰ,
ਲਾਈਟ ਵਾਧੂ ਆ,
ਲਾਈਟ ਨਹੀਂ ਜਾਂਦੀ ਬਾਲੀ,
ਹਾਂ, ਇਹ ਤਾਂ ਗੱਲ ਤੇਰੀ ਸਹੀ ਆ।
ਦਿਨੇ ਲਾਈਟ ਆਉਂਦੀ ਹੈ, ਰਾਤ ਨੂੰ ਲਾਈਟ ਨਹੀਂ ਆਉਂਦੀ।
ਲਾਈਟ ਨਹੀਂ ਜਾਂਦੀ ਬਾਈ।
ਰਾਤ ਨੂੰ ਜਾਣੇ ਤੜਕੇ ਮੈਂ ਨਾ ਸਾਢੇ ਛੇ ਵਜੇ ਨੂੰ ਲਾਈਟ ਆ ਜਾਂਦੀ ਹੈ ਪੰਜ।
ਖੇਤ ਜਾਂਦੇ ਆ ਜਾਂ ਸੋਚਣਾ ਬਦੇ ਲਾਈਟ ਆ ਜਾਂਦੀ, ਲਾਈਟ ਹੁੰਦੀ ਆ। ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਪਾਂ ਅੱਜ ਫੇਰ ਆਏ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਇੱਕੀ ਮਈ ਦੋ ਹਜ਼ਾਰ ਚੌਵੀ ਦਾ ਤਾਜ਼ਾ ਰੇਟ ਲੈ ਕੇ। ਤੇ ਮੇਰੇ ਆਜੋ ਵੇਖੀਏ ਫਿਰ ਰੇਟ ਰੂਟ ਕੀ ਚੱਲੀ ਜਾਂਦੇ ਆ ਬਾਈ। ਸਭ ਤੋਂ ਪਹਿਲਾਂ ਯਾਰ ਮਤੀਰੇ ਤੋਂ ਸ਼ੁਰੂ ਕਰਦੇ ਆ ਬਾਈ, ਕਿਉਂਕਿ ਸਭ ਤੋਂ ਪਹਿਲੇ ਨੰਬਰ ਤੇ ਆਇਆ ਬਾਈ ਜੀ ਅੱਜ ਮਤੀਰਾ। ਆਜੋ ਫਿਰ ਵੇਖੀਏ ਰੇਟ ਅੰਦਰ ਦੀ ਮੰਡੀ ਦੇ ਵੀ ਕੀ ਕੀ ਚੱਲੀ ਜਾਂਦੇ ਆ ਬਾਈ ਮਤੀਰੇ ਦੇ। ਮਤੀਰਾ ਕੀ ਰੇਟ ਕੀ ਚੱਲਿਆ ਅੱਜ ਯਾਰ?
ਤੇਰਾਂ ਬਾਰਾਂ ਰੁਪਏ।
ਬਾਰਾਂ। ਵਧੀਆ ਲਾਲ ਮਤੀਰਾ ਐਨ। ਕੋਈ ਹੈਗਾ ਚੀਰਾ ਆਪਣੇ ਕੋਲੇ? ਅੱਛਾ, ਮਤੀਰਾ ਚੱਲਿਆ ਬਾਈ ਅੱਜ ਬਾਰਾਂ ਰੁਪਈਏ ਕਿਲੋ ਕਹਿੰਦੇ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਖਰਬੂਜਾ ਵੇਖੀਏ ਬਾਈ, ਖਰਬੂਜਾ ਇਹਦਾ ਰੇਟ ਪਤਾ ਕਰੀਏ ਬਾਈ ਅੱਜ ਕੀ ਚੱਲਿਆ ਏ। ਹੋਰ ਬਾਈ ਕੀ ਹਾਲ ਆ ਜੀ? ਖਰਬੂਜਾ ਕੀ ਕਰਤਾ ਬਾਈ ਅੱਜ?
ਖਰਬੂਜਾ ਵੀਰੇ ਚਾਰ ਸੌ ਰੁਪਏ, ਪੰਜ ਸੌ ਰੁਪਏ ਕੱਟਾ ਜੀ।
ਕਿੰਨੇ ਕਿਲੋ ਦਾ? ਵੀਹ। ਚਾਰ ਸੌ ਰੁਪਈਏ ਦਾ ਗੱਟਾ, ਯਾਨੀ ਵੀਹ ਕਿਲੋ ਦਾ ਬਾਈ ਖਰਬੂਜਾ ਹੋ ਗਿਆ ਸਸਤਾ ਮੀਰੋ। ਵੀਹ ਕੁ ਰੁਪਈਏ ਦੇ ਨੇੜੇ ਤੇੜਾ ਜਿਹੜਾ ਖਰਬੂਜਾ ਪਈ ਜਾਂਦਾ ਬਈ ਆਪਾਂ ਨੂੰ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੰਦਰਲਾ ਰੇਟ ਆ ਬਾਈ ਇਹ ਹਨਾ, ਬਾਹਰ ਤੁਹਾਨੂੰ ਚਾਲੀ ਮਿਲੇ, ਪੈਂਤੀ ਮਿਲੇ, ਉਹ ਵੱਖਰੀ ਗੱਲ ਆ। ਤੇ ਨਿੰਬੂ ਬਾਈ ਕੀ ਰੇਟ ਆ?
ਨਿੰਬੂ ਸੱਤਰ ਅੱਸੀ ਰੁਪਏ।
ਸੱਤਰ ਅੱਸੀ ਰੁਪਈਏ ਕਿਲੋ, ਸੱਤਰ ਅੱਸੀ ਰੁਪਈਏ ਕਿਲੋ ਜਿਹੜੇ ਬਾਈ ਨਿੰਬੂ ਦੀ। ਕਰੀਅਰ ਕੁਆਲਿਟੀ ਵੇਖੋ, ਮੈਂ ਨਾ ਕਿਆ ਬਾਤ ਆ। ਤੇ ਕੇਲੇ ਉਹੀ ਬਾਈ ਵੀਹ ਕੁ ਰੁਪਈਏ ਕਿਲੋ ਹੋਣਗੇ ਮੇਰੇ ਹਿਸਾਬ ਨਾਲ, ਵੀਹ ਬਾਈ ਰੁਪਈਏ ਕਿਲੋ ਕੇਲੇ ਚੱਲੀ ਜਾਂਦੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਹੋਰ ਬਾਈ ਕੀ ਹਾਲ ਆ? ਸੈੱਟ ਆ ਸਿੱਧਾ ਕਾਇਮ? ਚੌਲੇ ਨਹੀਂ ਲਿਆਂਦੇ ਅੱਜ?
ਆ ਚੌਲਾ ਵੇਚ ਗਿਆ ਬਾਈ।
ਕੀ ਰੇਟ ਚੱਲਿਆ?
ਪਚਵੰਜਾ ਰੁਪਏ ਗਿਆ ਜੀ ਅੱਜ।
ਚੌਲਾ ਬੋਲੀ ਤੇ ਬੋਲੀ ਲੱਗੂਗੀ ਹਲੇ ਤਾਂ ਨਾ ਲੱਗਦੀ ਹੁੰਦੀ ਹੈ। ਹੋਰ ਵੀ ਲੱਗੀ ਜਾਂਦੀ ਉਹ ਬੋਲੀ ਇੱਧਰ ਕੇ?
ਲੱਗੀ ਜਾਂਦੇ ਹੁਣ, ਮੈਂ ਚੌਲਾ ਪਿਆ ਹੋਣਾ ਵੇਖ ਕੇ ਆਓ।
ਹਾਂ ਹਾਂ, ਚੱਲ ਵੇਖ। ਟਿੰਡੋ ਬਾਈ?
ਟਿੰਡੋ ਆਈ ਵੇਚ ਗਈ ਬਾਈ ਚੰਗੀ ਤਾਂ, ਇਹ ਮੋਟੇ ਟਿੰਡੇ ਰਹਿ ਗਏ।
ਠੀਕ ਆ।
ਆ ਚਿੱਬੜ ਪਏ ਆ।
ਚੰਗੀ ਕੀ ਭਾਅ ਹੈਗੀ ਟਿੰਡੋ?
ਆ ਪੱਚੀ ਰੁਪਏ ਵਿਕੀ ਹੈ ਬਾਈ।
ਠੀਕ ਆ, ਪੱਚੀ ਰੁਪਏ ਹੋ ਗਿਆ ਟਿੰਡੋ ਦਾ ਰੇਟ। ਜਿਵੇਂ ਉਹ ਪਰਲੇ ਪਏ ਉਹ ਵੀ ਚੰਗੇ।
ਖੇਤਾਂ ਵਿੱਚ ਗਰਮੀ ਪੈਣ ਕਰਕੇ ਟਿੰਡੋ ਥੋੜੀ ਘੱਟ ਲੈਣ ਲੱਗ ਪਈ ਆ।
ਠੀਕ ਆ, ਗਰਮੀ ਜ਼ਿਆਦਾ ਹੋ ਗਈ ਹੈ ਨਾ।
ਰੇਟ ਥੋੜੇ ਚੜ ਗਏ ਆ।
ਹਾਂ, ਚਿੱਬੜ ਬਾਈ?
ਚਿੱਬੜ ਤੀਹ ਪੈਂਤੀ ਰੁਪਏ ਆ ਬਾਈ।
ਚਿੱਬੜ ਹੋ ਗਏ ਬਾਈ ਤੀਹ ਪੈਂਤੀ ਰੁਪਈਏ। ਤੇ ਇੱਧਰ ਟਿੰਡੋ ਦਾ ਰੇਟ ਬਾਈ ਨੇ ਦੱਸ ਹੀ ਦਿੱਤਾ ਗਿਆ। ਤੇ ਖੀਰੇ ਬਾਈ?
ਖੀਰਾ ਬਾਈ ਸੱਤ ਰੁਪਏ।
ਆ ਵਿੱਚ ਥੋੜੇ ਜਿਹਾ ਨਾ ਵੱਡੇ ਵੀ ਆ ਲਵੇ ਜੇ, ਜਿਵੇਂ ਲਵਿਆਂ ਦਾ ਸਹੀ।
ਸਾਂਟੇ ਹੋ ਕੇ ਵਿਕ ਚੁੱਕੇ ਆ।
ਹਾਂ, ਉਹਨਾਂ ਦਾ ਕੀ ਰੇਟ ਚੱਲਿਆ ਲਵਿਆਂ?
ਸੱਤ ਰੁਪਏ ਅੱਠ ਰੁਪਏ ਚੱਲਦਾ।
ਸੱਤ ਅੱਠ ਰੁਪਈਏ, ਯਾਨੀ ਬਾ ਇੱਥੇ ਰੇਟ ਖੜਾ ਬਾਈ ਬਹੁਤ ਚਿਰ ਦਾ, ਪੰਜ ਛੇ ਸੱਤ ਅੱਠ ਰੁਪਈਏ। ਖੀਰੇ ਖੀਰੇ ਦਾ ਰੇਟ ਬਾਈ ਮੰਦਾ ਹੀ ਚੱਲੀ ਜਾਂਦਾ। ਖੀਰਾ ਬਾਈ ਆਈ ਬਹੁਤ ਜਾਂਦਾ ਨਾ।
ਖੀਰਾ ਭੰਡਾਰ ਬਹੁਤ ਆ ਬਾਈ। ਆਹ ਤਰ੍ਹਾਂ
ਇਹ ਤਰ੍ਹਾਂ ਅੱਜ ਪੱਚੀ ਰੁਪਏ
ਤਰ੍ਹਾਂ ਇਹ ਵੀ ਗਈਆਂ ਪੱਚੀ ਤਰ੍ਹਾਂ ਬਾਈ ਲੱਗੀਆਂ ਪੱਚੀ ਰੁਪਈਏ ਕਿਲੋ, ਇਹੀ ਰੇਟ ਚੱਲੀ ਜਾਂਦੇ ਮੰਡੀ ਦੇ ਵਿੱਚ। ਜਿਹੜਾ ਖੀਰਾ ਬਾਈ ਉਹ ਜ਼ਿਆਦਾ ਮੰਦਾ ਚੱਲੀ ਜਾਂਦਾ ਇਸ ਟਾਈਮ। ਤੇ ਆ ਬਾਈ ਬੈਂਗਣ
ਬੈਂਗਣੇ ਬਾਈ ਬਾਈ ਰੁਪਏ, ਪੱਚੀ ਰੁਪਏ, ਵੀਹ ਰੁਪਏ।
ਬਾਈ ਰੁਪਈਏ ਪੱਚੀ, ਠੀਕ ਆ, ਬਾਈ ਤੋਂ ਲੈ ਕੇ ਪੱਚੀ ਰੁਪਈਏ ਤੱਕ, ਵੀਹ ਤੋਂ ਲੈ ਕੇ ਪੱਚੀ ਰੁਪਈਏ ਤੱਕ ਜਿਹੜਾ ਬਾਈ ਬੈਂਗਣ ਇੱਥੇ ਚੱਲੀ ਜਾਂਦਾ। ਅੱਜ ਦੇ ਰੇਟ ਆ ਬਾਈ ਇੱਕੀ ਤਰੀਕ ਦੇ, ਇਹ ਕੱਲ ਨੂੰ ਰੇਟ ਹੋਰ ਹੋਣਗੇ। ਤੇ ਇਹ ਹੈਗੇ ਬਾਈ ਇੱਕੀ ਮਈ ਦੋ ਹਜ਼ਾਰ ਚੌਵੀ ਦੇ ਰੇਟ। ਕੀ ਹਾਲ ਆ ਬਾਈ, ਹੋਰ ਠੀਕ ਆ? ਸਤਿ ਸ਼੍ਰੀ ਅਕਾਲ। ਹੋਰ ਸੁਣਾ, ਸੈੱਟ ਆ? ਭਿੰਡੀ ਕੀ ਰੇਟ ਕਰਤੀ ਅੱਜ? ਭਿੰਡੀ ਚੱਲ ਪਈ ਬਾਈ ਤੀਹ ਰੁਪਈਏ ਕਿਲੋ ਤੇ ਵਧੀਆ ਭਿੰਡੀ ਆ, ਜਾਨੀ ਕੁਆਲਿਟੀ ਸ਼ਾਨਦਾਰ ਆ ਬਾਈ। ਭਿੰਡੀ ਦੇ ਰੇਟ ਬਾਈ ਉੱਥੇ ਜੇ ਖੜੇ ਵਾਲੇ ਥੋੜਾ ਥੋੜਾ ਫਰਕ ਪਿਆ ਗਿਆ, ਚਾਲੀ ਚੂਲੀ ਵੀ ਚੱਲੀ ਸੀ ਕਿਰਾਂ ਪੰਜਾਹ ਵੀ, ਉਦੋਂ ਬਾਅਦ ਆ ਗਈ ਆ ਵੀਰੋ ਤੀਹ। ਹੁਣ ਲਗਾਤਾਰ ਤੀਹ ਤੇ ਬਹੁਤ ਚਿਰ ਦੀ ਖੜੀ ਆ ਬਾਈ ਇਹ। ਚੌਲੇ ਚੌਲੇ ਬਾਈ ਆਉਣੇ ਸ਼ੁਰੂ ਹੋ ਗਏ ਮੰਡੀ ਦੇ ਵਿੱਚ, ਜਾਣੀ ਹਾਲੇ ਹੁਣੇ ਹੀ ਚੌਲੇ ਇੱਕ ਦੋ ਦਿਨ ਹੀ ਹੋਇਆ ਬਾਈ ਚੌਲਿਆਂ ਨੂੰ ਮੰਡੀ ਦੇ ਵਿੱਚ ਆਉਂਦਿਆਂ ਨੂੰ। ਤੇ ਇਹਨਾਂ ਦੇ ਤਾਜ਼ਾ ਰੇਟ ਵੇਖਦੇ ਆ ਬਾਈ ਕੀ ਨਿਕਲਿਆ, ਹੋ ਸਕਦਾ ਤੇ ਬੋਲੀ ਵੀ ਲੱਗਣੀ ਹੋਵੇ। ਬਾਈ ਚੌਲੇ ਦਾ ਰੇਟ ਕੀ ਨਿਕਲਿਆ? ਕੀ ਹਾਲ ਆ ਬਾਈ? ਕੀ ਹਾਲ ਆ? ਬੋਲੀ ਲੱਗ ਗਈ? ਬੋਲੀ ਦੇ ਵਿਕਿਆ ਕਿ ਵੈਸੇ?
ਬੋਲੀ ਤੇ ਬੋਲੀ ਤੇ
ਸੱਠ ਰੁਪਈਏ। ਹੂੰ ਚੌਲੇ ਬਾਈ ਹਲੇ ਇੱਕ ਦੋ ਦਿਨ ਹੀ ਹੋਏ ਆਉਂਦਿਆਂ ਨੂੰ, ਜਾਣੀ ਅੱਜ ਜਾਂ ਕੱਲ ਮੈਨੂੰ ਲੱਗਦਾ ਅੱਜ ਹੁਣੇ ਆਉਣ ਲੱਗਿਆ ਨਾ। ਇਹ ਵਿਕਿਆ ਬਾਈ ਸੱਠ ਰੁਪਈਏ ਕਿਲੋ ਜਿਹੜੇ ਚੌਲੇ ਵਿਕੀ ਜਾਂਦੇ। ਜੋ ਤਾਜ਼ੀ ਤਾਜ਼ੀ ਚੀਜ਼ ਆਉਂਦੀ ਹੈ ਕਰੀ ਤਾਂ ਮੰਡੀ ਦੇ ਵਿੱਚ ਬੋਲੀ ਤੇ ਬਹੁਤ ਮਹਿੰਗੀ ਵਿਕਦੀ ਆ ਨਾ। ਟਿੰਡੋ ਵੀ ਬਾਈ ਸੱਠ ਤੇ ਪਹੁੰਚ ਗਏ ਸੀਗੇ, ਤੁਹਾਨੂੰ ਦੱਸ ਦਈਏ, ਤੇ ਉਹ ਹੁਣ ਹੈਗੇ ਆ ਪੱਚੀ ਕੁ ਰੁਪਈਏ। ਤੇ ਚੌਲੇ ਹਲੇ ਨਵੇਂ ਸ਼ੁਰੂ ਹੋਏ ਆ ਬਾਈ ਆਉਣੇ।
ਖੱਖੜੀ ਵੀਹ ਰੁਪਏ।
ਕੁਆਲਿਟੀ ਬਹੁਤ ਵਧੀਆ। ਖੱਖੜੀ ਬਾਈ ਵੀਹ ਰੁਪਈਏ ਹਨਾ।
ਹਾਂ ਜੀ,
ਲੈ ਬਾਈ ਖੱਖੜੀ ਤੁਸੀਂ ਵਧੀਆ ਵੇਖ ਸਕਦੇ ਹੋ ਕੁਆਲਿਟੀ, ਇੱਕ ਅੱਧਾ ਪੀਸ ਹੀ ਵੱਡਾ ਹੋਊਗਾ ਤੇ ਬਾਕੀ ਸਾਰੇ ਮੀਡੀਅਮ ਪੀਸ ਆ ਸਾਰੇ, ਬਹੁਤ ਵਧੀਆ। ਇੰਨੇ ਕੁ ਪੀਸ ਜਾਣੀ ਯਾਰ ਵਧੀਆ ਰਹਿੰਦੇ ਆ ਸਵਾਦ ਹਨਾ, ਜੋ ਜ਼ਿਆਦਾ ਵੱਡਾ ਆ ਜਾਂਦਾ ਪੱਕੜ ਚ ਆ ਜਾਂਦਾ ਨਾ।
ਸਹੀ ਚੱਲਦਾ ਇਹਨਾਂ। ਹਾਂ,
ਹੋਰ ਬਈ ਆਪਣੇ ਕੋਲੇ ਕੀ ਵੈਰਾਈਟੀ ਆ?
ਹੋਰ ਵੈਰਾਈਟੀਆਂ ਤਾਂ ਸੀਗੀਆਂ, ਹੁਣ ਵਿਕ ਗਈਆਂ ਜੀ।
ਠੀਕ ਆ, ਸਦਿਆਂ ਹੀ ਵੈ ਕੇ ਆਂਦੀ ਜਾਣੀ ਹੈ ਨਾ ਕੰਮ।
ਤੋਰੀ, ਕੱਦੂ, ਭਿੰਡੀ।
ਮੈਂ ਛੇ ਵਜੇ ਆਇਆ ਦੋਸਤੋ, ਤੁਸੀਂ ਵੇਖ ਲਓ ਹਿਸਾਬ ਕਿਤਾਬ, ਸਵਾ ਕੁ ਛੇ ਵਜੇ ਆਇਆ ਤੇ ਉਦੋਂ ਤੱਕ ਸਮਾਨ ਆ ਜਿਹੜਾ ਬਾਈ ਇੱਥੇ ਵਿਕ ਜਾਂਦਾ। ਇਹ ਹੋਰ ਠੀਕ ਆ ਬਾਈ?
ਹਾਂਜੀ ਹਾਂ, ਮਿਹਰਬਾਨੀ।
ਓਕੇ। ਲੈ ਬਈ ਭਿੰਡੀ ਹੋ ਗਈ, ਟਿੰਡੋ ਹੋ ਗਏ, ਖੀਰੇ ਹੋ ਗਏ, ਤੇ ਹੋਰ ਇੱਥੋਂ ਪਤਾ ਕਰਕੇ ਆਉਂਦੇ ਆ ਵੀ ਕਿਹੜੀ ਵੈਰਾਈਟੀ ਜਿਹੜੀ ਆਪਣੇ ਕੋਲੇ ਰਹਿ ਗਈ ਆ ਬਾਈ। ਉਧਰ ਤਾਂ ਬਾਈ ਦਸਾਂ ਦਸਾਂ ਦੀ ਗੁੱਟੀ ਚੱਲੀ ਜਾਂਦੀ ਹੈ ਜਿਹੜੀ ਆਪਾਂ ਰੋਜ਼ ਪਤਾ ਕਰੀਦੀ ਆ, ਉਹਦਾ ਰੇਟ ਸੇਮ ਹੀ ਚੱਲੀ ਜਾਂਦਾ ਬਾਈ। ਪਾਲਕ ਦਾ, ਧਨੀਏ ਦਾ, ਸਭ ਦਸ ਦਸ ਰੁਪਈਏ ਦੀ ਗੁੱਟੀ ਆ ਬਾਈ ਜਿਹੜੀ ਚੱਲੀ ਜਾਂਦੀ ਆ ਮੰਡੀ ਦੇ ਵਿੱਚ। ਤੇ ਆਜੋ ਆਪਾਂ ਨਾ ਇੱਧਰ ਚੱਲਦੇ ਆ ਯਾਰ, ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਦਾ ਤੇ ਹੋਰ ਕਾਫੀ ਚੀਜ਼ਾਂ ਜਿਹੜੀਆਂ ਰਹਿ ਗਈਆਂ, ਰੇਟ ਪਤਾ ਕਰਕੇ ਆਉਣੇ ਆ ਬਾਈ। ਹੈਂ, ਸੌ ਰੁਪਈਏ ਦਾ ਲਿਫਾਫਾ, ਸੌ ਰੁਪਈਏ ਦਾ ਲਿਫਾਫਾ। ਪਹਾੜੀ ਮਿਰਚਾਂ ਬਾਈ ਉੱਥੇ ਚੱਲੀ ਜਾਂਦੀਆਂ ਵਾਲੇ। ਕੀ ਹਾਲ ਆ? ਹੋਰ ਠੀਕ ਆ ਭਰਾ? ਹਰੀਆਂ ਮਿਰਚਾਂ ਬਾਈ ਵੀਹ ਰੁਪਏ ਕਿਲੋ ਪੂਰੀ ਕੌੜੀ ਮਿਰਚ ਆ ਬਈ ਇਹ। ਹਰੀ ਮਿਰਚਾਂ ਬਈ ਉਹੀ ਚੱਲੀ ਜਾਂਦਾ ਸੌ ਰੁਪਈਆ ਲਿਫਾਫਾ, ਤੇ ਹਰੀਆਂ ਮਿਰਚਾਂ ਜਿਹੜੀਆਂ ਵੀਹ ਰੁਪਈਏ ਕਿਲੋ ਆ। ਅੱਜ ਨਾ ਰੌਣਕ ਮੇਲਾ ਘੱਟ ਲੱਗੀ ਜਾਂਦਾ ਮੰਡੀ ਦੇ ਵਿੱਚ, ਅੱਗੇ ਜਾਣੀ ਕਾਫੀ ਕੰਮ ਮਗਿਆ ਹੁੰਦਾ ਗਾ। ਅੱਜ ਰੌਣਕ ਮੇਲਾ ਜਾਂ ਇੰਨਾ ਲੱਗਦਾ ਨਹੀਂ ਬਈ ਮੰਡੀ ਦੇ ਵਿੱਚ ਵੀ ਜਿਵੇਂ ਪਹਿਲਾਂ ਨੂੰ ਰੌਣਕ ਮੇਲਾ ਹੁੰਦਾ ਗਾ। ਚੱਲ ਆਈ ਬਾਊ ਜੀ, ਹੋਰ ਠੀਕ ਹੈ ਜੀ?
ਉਹ ਮਹਾਰਾਜ ਮਹਾਰਾਜ, ਮੇਰੀ ਸਰਕਾਰ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵਧੀਆ।
ਠੀਕ ਹੋ?
ਕਿਸ ਨੂੰ ਪਾਉਣੀ ਵੋਟ ਫਿਰ ਐਤਕੀ?
ਹਾਂ, ਉਹ ਜਿਹਨੂੰ ਮਰਜ਼ੀ ਪਾਵੇ, ਸਾਰੀਆਂ ਪਾਰਟੀਆਂ ਆਪਣੀਆਂ ਹੀ ਹੈ।
ਵੋਟ ਕਿਹਨੂੰ ਪਾਉਣੀ ਆ? ਆ ਠੀਕ ਹੈ।
ਚੱਕ ਦੇ ਫੋਟੋ,
ਕਿਹੜਾ ਲੱਗਦਾ ਐਤਕੀ ਜਿੱਤੂਗਾ ਜੀ?
ਜਿਹਨੂੰ ਮਰਜ਼ੀ ਜਿਤਾ ਦਿਓ। ਆਪਾਂ ਤਾਂ ਆਪਾਂ ਤਾਂ ਇਹੀ ਕੰਮ ਕਰਨਾ ਆਣ ਕੇ ਹੈ ਬਈ।
ਨੋਟਾਂ ਨੂੰ ਜਿਤਾ, ਨੋਟਾਂ ਨੂੰ ਜਿਤਾ ਦਈਏ।
ਉਹ
ਸਹੀ ਗੱਲ ਆ, ਕਿਸੇ ਨੂੰ ਨਹੀਂ ਪਾਉਣੀ ਆਪਾਂ ਵੋਟ।
ਕਿਸੇ ਨੂੰ ਨਹੀਂ ਪਾਉਣਾ, ਜਾਂਦੇ ਨਹੀਂ ਆਪਾਂ। ਮੈਂ
ਆ ਕਿੰਨੀ ਕਰਨੀ ਲੈ? ਖਰਬੂਜਾ ਕੀ ਕਰਤਾ ਰੇਟ ਜੀ?
ਤੂੰ ਉਹਦੇ ਅਠਾਈ ਰੁਪਏ ਕਿਲੋ।
ਖਰਬੂਜਾ ਹੋ ਗਿਆ ਬਾਈ ਅਠਾਈ ਰੁਪਈਏ ਕਿਲੋ। ਇੱਥੇ ਦਸ ਕਿਲੋ ਤਲਾ ਜਾਂਦੇ ਆਪਾਂ ਬਾਊ ਤੋਂ, ਫੇਰ ਉਦਣ ਉਹਨੂੰ।
ਉਹ ਲਿਫਾਫਾ ਕੱਢੂਗਾ ਉੱਥੇ ਭੈਣ ਜੂਗਾ, ਸੌ ਸੌ ਦੇ ਨੋਟ ਪਏ ਜਿਹੜੇ ਕੱਢ ਲੂਗਾ।
ਛੋਟਾ ਹੈਗਾ ਦਸ ਕਿਲੋ ਵਾਲਾ ਹੀ, ਦਸ ਕਿਲੋ ਤੋਲਣਾ।
ਕੀ ਨਹੀਂ, ਤੁਹਾਨੂੰ ਚਾਹੀਦਾ ਹੈ ਦੇ ਦਾਂਗੇ ਤੁਹਾਨੂੰ, ਜਿੰਨਾ ਕੋ ਉਹਨਾਂ ਦੇ ਦਾਂਗੇ ਯਾਰ, ਗੱਲ ਹੈ ਕੋਈ ਕੱਢ ਦਿੰਦੇ ਮਹਾਰਾਜ ਤੁਹਾਡੇ ਵਾਸਤੇ ਜਾਨ।
ਹਾਂ ਵਾ ਠੀਕ ਹੈ, ਦਸ ਕਿਲੋ ਤੋਲ ਦਿੰਦੇ ਆ ਫਿਰ। ਦਸ ਕਿਲੋ ਵੈਸੇ ਦਿੰਦੇ ਨਹੀਂ, ਕਹਿੰਦੇ ਜੀ ਵੀਹ ਕਿਲੋ ਦਾ ਹੁੰਦਾ ਬਾਈ ਇਹ, ਕਹਿੰਦੇ ਤੁਹਾਨੂੰ ਦੇ ਦਿੰਦੇ ਆ ਯਾਰ ਦਸ ਕਿਲੋ। ਤੇ ਅੱਜ ਵੋਟਾਂ ਛੋਟਾਂ ਦਾ ਵੀ ਪਤਾ ਕਰ ਕਰੀਏ ਬਾਈ। ਹੋਰ ਬਾਈ ਕੀ ਵਾਲਾ, ਵੋਟ ਕਿਹਨੂੰ ਪਾਉਣੀ ਆ? ਕਿਵੇਂ ਹੋ? ਠੀਕ ਆ। ਐ ਤੇਰੀ ਆਪਾਂ ਕਿਹਨੂੰ ਪਾਉਣੀ ਆ? ਕਿ ਨੋਟਾਂ ਨੂੰ? ਮੈਂ ਤਾਂ ਨੋਟਾਂ ਨੂੰ ਪਾਉਣੀ ਆ।
ਪਾਣੀ ਹੈ ਘਰੇ ਬੜਾ ਵੋਟ ਪਾਣੀ ਨਹੀਂ ਪੈ ਵੋਟ ਪਾਣੀ ਵੋਟ ਪਾਣੀ ਨਹੀਂ ਪੈ।
ਹੈਂ, ਪਾਣੀ ਨਹੀਂ? ਚਲੋ ਬਈ, ਇਹਦਾ ਵੋਟ ਹੀ ਨਹੀਂ ਪਾਉਣੀ। ਨਹੀਂ ਯਾਰ, ਵੋਟ ਦਾ ਅਧਿਕਾਰ ਸਾਰਿਆਂ ਨੂੰ ਆ, ਪਾਉਣੀ ਚਾਹੀਦੀ ਹੈ ਵੋਟ।
ਨੋਟਾ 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 ਨੋਟਾ
ਨੋਟਾਂ ਨੋਟਾਂ ਨੂੰ ਜਿਤਾਉਣਾ ਬਾਈ ਅਸੀਂ, ਫੇਰ ਹੀ ਪਾਵਾਂਗੇ ਵੋਟਾਂ। ਆ ਬਾਈ ਅੰਗੂਰ ਆ, ਅੰਬ ਕੀ ਰੇਟ ਆ?
ਅੰਬ ਭਰਾਵਾ, ਅੰਬ ਸੱਤਰ ਰੁਪਏ,
ਆ ਚਾਰੀ ਅੰਬ ਆ ਗਿਆ ਸੱਚ, ਇਹਦਾ ਕੀ ਰੇਟ ਆ? ਇਹਦਾ ਬਾਈ ਦੂਜੇ ਦਾ ਅੰਬ ਸੱਤਰ ਰੁਪਏ ਕਿਲੋ। ਚਾਰੀ ਅੰਬ ਆ ਗਿਆ ਮਿੱਤਰੋ, ਆਪਾਂ ਅੱਜ ਵੇਖਿਆ ਗਿਆ ਚਾਰੀ ਅੰਬ। ਪੁੱਛਦੇ ਨੇ।
ਪੈਂਤੀ ਰੁਪਏ, ਉਹ ਵੀਹ ਰੁਪਏ।
ਉਹ ਕਿੱਧਰ ਗਿਆ ਰਾਜੂ?
ਅੱਛਾ, ਆ ਹੈਗਾ ਪੈਂਤੀ ਰੁਪਏ ਕਿਲੋ ਤੇ ਉਹ ਹੈਗਾ ਬਾਈ ਵੀਹ ਰੁਪਏ ਕਿਲੋ ਚਾਰੀ ਅੰਬ। ਜਿਹਨੂੰ ਵੀਰ ਭਰਾ ਨੂੰ ਚਾਹੀਦਾ, ਚਾਰੀ ਅੰਬ ਆਉਣਾ ਸ਼ੁਰੂ ਹੋ ਗਿਆ ਬਾਈ ਮੰਡੀ ਦੇ ਵਿੱਚ। ਇਹ ਹੈਗੀ ਹੈ ਦੁਕਾਨ ਪੰਜਾਬ ਫਰੂਟ ਕੰਪਨੀ, ਪੈਂਕੀ ਦੀ ਹੱਟੀ, ਫੜ ਨੰਬਰ ਇੱਕੀ। ਮਟਰ ਹੋ ਗਏ ਬਾਈ ਪੰਤਾਲੀ ਰੁਪਏ ਕਿਲੋ। ਅਰਬੀ ਕਿਵੇਂ ਲਾਈ ਆ?
है चालीस रुपये बेच रहा है,
ਕਿਵੇਂ ਲਾਈ ਅਰਬੀ? ਚਾਲੀ ਰੁਪਏ ਵੇਚ ਰਹਾ ਹੂੰ। ਹੈਂ, ਮੈਨੂੰ ਕਿੰਨੀ ਲਾਏਗਾ?
बीस रुपये।
ਚੱਕ ਸਿੱਧਾ ਹੀ ਵੀਹ ਰੁਪਏ ਘਟ ਗਿਆ।
ਇਹਦਾ ਆਪ ਲੈਣ ਵਾਲਾ ਕੰਮ
ਠੀਕ ਹੈ, ਚਾਲੀ ਰੁਪਏ ਵੇਖ ਕਿੰਨੀ ਕੇ?
ਚਾਲੀ ਵੇਚੀ ਜਾਂਦੇ।
ਚਾਲੀ ਚਾਲੀ ਰੁਪਏ ਕਿਲੋ ਬਈ ਅਰਬੀ ਵਿਕੀ ਜਾਂਦੀ ਹੈ। ਦਸ ਕਿਲੋ ਆਪਾਂ ਖਰਬੂਜੇ ਤੋਲ ਦਈਏ, ਦਸ ਕਿਲੋ ਤੋਲ ਦੀ ਬਈ। ਬਾਊ ਨਾਲ ਗੱਲ ਹੋ ਗਈ ਆਪਣੀ।
ਮੈਂ ਨਾ ਕੀਤੀ ਨਹੀਂ ਬਾਊ ਜੀ, ਤੁਹਾਨੂੰ ਨਾ ਕਰਕੇ ਪਤਾ ਨਹੀਂ।
ਹਾਂ ਸਹੀ ਹੈ। ਮੈਂ ਵੇਲਾ ਐਡ ਗਲਤ ਲਾ ਦੂੰਗਾ ਫਿਰ ਤੁਹਾਡੀ। ਲੈ ਬਈ ਮਿੱਤਰੋ, ਦਸ ਕਿਲੋ ਖਰਬੂਜੇ ਜਿਹੜੇ ਆਪਾਂ ਕਢਾ ਲਏ ਬਾਈਆਂ ਤੋਂ। ਵੈਸੇ ਇਹ ਦਿੰਦੇ ਨਹੀਂਗੇ ਭਰਾਵਾ, ਮਾੜੇ ਮੋਟੇ ਤਾਂ ਕਹਿੰਦੇ ਅਸੀਂ ਦਿੰਦੇ ਹੀ ਨਹੀਂ ਖਰਬੂਜੇ, ਫਿਰ ਵੀ ਦਸ ਕਿਲੋ ਚੱਲ ਕਹਿੰਦੇ ਦੇ ਦਿੰਦੇ ਆ। ਹਾਂ, ਇਹਨਾਂ ਨੂੰ ਉਹ ਕਰਦੇ ਨਾ, ਕੋਈ ਲਿਫਾਫਾ ਹੈ ਨਹੀਂਗਾ। ਹਾਂ, ਚੱਕ ਆਪਣੀ ਉਹ ਵੇਖ ਲਫਾਫਾ ਬਈ ਕੱਢੀ ਜਾਂਦੇ ਆ ਬੰਦੇ। ਵੀਹ ਕਿਲੋ ਜ਼ਿਆਦੇ ਹੋ ਜਾਂਦੇ ਯਾਰ ਮੁੜ ਕੇ ਨਾ, ਹਨਾ? ਦਸ ਕਿਲੋ ਲੱਗ ਜਾਂਦਾ ਘਰੇ। ਲਫਾਫੇ ਪਿੱਛੇ ਲੜਾਈ ਹੋ ਗਈ ਇੱਥੇ। ਲਫਾਫਾ ਹੀ ਪੰਜ ਰੁਪਈਏ ਦਾ ਪੈ ਜਾਂਦਾ ਯਾਰ, ਹਨਾ? ਤੋਲੀ ਜਾਂਦਾ ਬਾਈ। ਕਹਿੰਦਾ ਕੀ ਹਾਲ ਆ ਬਾਈ ਸੰਜੂ? ਹੋਰ ਠੀਕ ਆ? ਆ ਵੋਟ ਕਿਹਨੂੰ ਪਾਉਣੀ ਐਤਕੀ ਯਾਰ?
ਕਿਸੇ ਨੂੰ ਨਹੀਂ ਪਾਣੀ
ਕਿਆ ਫੜ ਲਿਆ ਬੰਦਾ ਵੋਟ ਵਾਲਾ ਤਾਂ ਵੀ ਸਾਰਿਆਂ ਤੋਂ ਦੁਖੀ ਆ।
ਕਿਸੇ ਨੂੰ ਨਹੀਂ ਪਾਣੀ ਬਈ, ਸਾਰਿਆਂ ਦੁਖੀ ਹੈਗੇ।
ਕਿ ਸਾਰਿਆਂ ਤੋਂ ਦੁਖੀ ਆ ਬਾਈ ਸੰਜੂ ਆਪਣਾ ਬੰਦਾ। ਕਹਿੰਦਾ ਕਿਸੇ ਨੂੰ ਨਹੀਂ ਵੋਟ ਪਾਉਣੀ, ਆਪਣੇ ਵਰਗਾ ਹੀ ਹੈ, ਨੋਟਾਂ ਨੂੰ ਬਟਨ ਨੱਪ ਕੇ ਆਉਣਾ ਕਹਿੰਦਾ ਯਾਰ ਮੈਂ। ਹੈਂ ਬਾਈ, ਕਿਸੇ ਨੇ ਨਹੀਂ ਆਖਿਆ ਯਾਰ ਮੈਂ ਫਲਾਨੀ ਪਾਰਟੀ ਨੂੰ ਵੋਟ ਪਾਉਂਗਾ? ਕੈਮਰੇ ਮੂਹਰੇ ਆਖ ਦਿੰਦੇ ਆ ਕਿ ਵੈਸੇ ਸੱਚੀ ਨਹੀਂ ਪਾਉਣੀ?
ਨਹੀਂ ਪਾਣੀ, ਸੱਚੀ ਨਹੀਂ ਪਾਣੀ।
ਹੈਂ ਬਾਈ, ਕਿਸੇ ਨੂੰ ਨਹੀਂ ਪਾਉਣੀ? ਹਾਂ ਹਾਂ ਚੱਕ ਇਹ ਆਂਹਦੇ ਯਾਰ ਅਸੀਂ ਵੋਟ ਹੀ ਨਹੀਂ ਪਾਉਣੀ, ਕਹਿੰਦੇ ਗੱਲ ਹੀ ਮੁੱਕੀ ਐ। ਨਹੀਂ ਯਾਰ, ਕਹਿੰਦੇ ਵੋਟ ਤਾਂ ਪਾਉਣੀ ਚਾਹੀਦੀ ਆ, ਅਧਿਕਾਰ ਆ ਆਪਣਾ, ਹੱਕ ਆ।
ਪਾਵਾਂਗੇ ਜ਼ਰੂਰ, ਪਰ ਕਿਸੇ ਨੂੰ ਨਹੀਂ ਪਾਣੀ, ਨੋਟਾਂ ਨੂੰ ਪਾਣੀ ਹੈ।
ਨੋਟਾਂ ਦੇ ਬਟਨ ਨੱਪ ਦੇਣਾ। ਲੈ ਵੀ ਮਿੱਤਰੋ ਨਾਲ ਚਲੋ ਵੋਟਾਂ ਦਾ ਮੈਂ ਕਿਹਾ ਰੁਝਾਨ ਚੱਲੀ ਜਾਂਦਾ, ਪੁੱਛ ਲਈਏ ਬਾਈਆਂ ਤੋਂ। ਇਧਰ ਹਿਸਾਬ ਕਿਤਾਬ ਜਿਹਾ ਕਰ ਲੈਂਦੇ ਸੰਜੂ ਨੂੰ, ਫੇਰ ਰੇਟ ਗਿਣਾਉਂਦੇ ਆ।
ਸੋਦਰਾ ਬਾ ਪੁੱਛਣਾ ਪੁੱਛ ਲਾ ਬਾਊ ਯਾਰ, ਵੋਟ ਨਾ ਪੁੱਛ।
ਐ ਚੱਲ ਸੌਦੇ ਦਾ ਭਾਅ ਦੱਸ ਦੇ ਫਿਰ, ਦੱਸ ਦੇ ਫਿਰ ਇੱਧਰ ਨਿੰਬੂ ਨੂੰਬੂ ਸਾਰਾ ਕੁ ਇਹ ਤੋਂ ਜੱਦ। ਕਹਿੰਦਾ ਭਾਈ ਸੌਦੇ ਦਾ ਭਾਅ ਪੁੱਛਣਾ ਤਾਂ ਪੁੱਛ ਲੈ, ਕਹਿੰਦਾ ਵੋਟ ਨਹੀਂ ਮੈਂ ਦੱਸਣੀ, ਕਹਿੰਦਾ ਪਤਾ ਨਹੀਂ ਕਿਹਨੂੰ ਪਾਉਣੀ ਹੁਣ ਇਹਨੇ, ਆਪਾਂ ਨੂੰ ਤਾਂ ਪਤਾ ਨਹੀਂਗਾ। ਇਹਦਾ ਕੀ ਰੇਟ ਆ ਨਿੰਬੂ ਦਾ? ਸੱਤਰ ਤੋਂ ਲੈ ਕੇ ਅੱਸੀ ਰੁਪਈਏ ਕਿਲੋ ਬਾਈ ਜਿਹੜਾ ਨਿੰਬੂ ਇੱਥੇ ਵਿਕੀ ਜਾਂਦਾ। ਚਾਰੀ ਅੰਬ ਕੀ ਕਰਤਾ ਅੱਜ? ਚਾਰੀ ਕੀ ਕਰਤਾ? ਚਾਰੀ ਅੰਬ ਬਈ ਵਿੱਚ ਪੱਚੀ ਵੀ ਚੱਲੀ ਜਾਂਦਾ, ਤੀਹ ਵੀ ਚੱਲੀ ਜਾਂਦਾ, ਤੇ ਇਹ ਕੁਆਲਿਟੀ ਦੇ ਸਿਰ ਤੇ ਹੁੰਦਾ। ਇਹ ਵਿਕੀ ਜਾਂਦਾ ਬਈ ਜਿਹੜਾ ਪੈਂਤੀ ਰੁਪਈਏ ਕਿਲੋ ਵਾਲਾ ਜਦੋਂ ਚਾਰੀ ਅੰਬ ਵਿਖਾ ਦਈਏ ਨਾ। ਪਿੱਛੋਂ ਬਈ ਕੰਪਨੀਆਂ ਪੈਕ ਕਰ ਕਰ ਭੇਜਦੀਆਂ, ਉਹ ਜੀ ਕੁਆਲਿਟੀ ਹੁੰਦੀ ਆ, ਉਹੋ ਜਿਹਾ ਰੇਟ ਹੋਣਾ ਹਨਾ। ਤੇ ਬਾਕੀ ਫੁੱਲ ਗੋਭੀ,
ਫੁੱਲ ਗੋਭੀ ਵੀਰੇ ਇੱਕ ਪੱਚੀ ਤੋਂ ਪੈਂਤੀ ਵਿਕੀ ਆ।
ਫੁੱਲ ਗੋਭੀ ਬਈ ਵਿਕੀ ਆ ਪੱਚੀ ਰੁਪਈਏ। ਆਹ ਕਿੰਨੀ ਆ? ਪੱਚੀ ਰੁਪਈਏ ਕਿਲੋ ਵਿਕੀ ਆ ਬਈ ਜਿਹੜੀ ਫੁੱਲ ਗੋਭੀ ਤੁਹਾਨੂੰ ਦੱਸ ਰਹੇ ਆ। ਤੇ ਸਾਈਡ ਵਾਲੀ ਇੱਧਰਲੀ ਜਿਹੜੀ ਗੋਭੀ ਆ, ਇਹ ਹੈਗੀ ਆ ਪੈਂਤੀ ਰੁਪਈਏ ਕਿਲੋ ਬਈ ਫੁੱਲ ਗੋਭੀ। ਜਾਣੀ ਫਰਕ ਹੁੰਦਾ ਕੁਆਲਿਟੀ ਕੁਆਲਿਟੀ ਦਾ। ਉਹ ਆ ਗਈ ਪੱਚੀ ਰੁਪਈਏ ਵਾਲੀ, ਇਹ ਆ ਗਈ ਪੈਂਤੀ। ਫੁੱਲ ਗੋਭੀ
ਇਹ ਪੰਦਰਾਂ ਰੁਪਏ ਵਿਕੀ ਸਾਈਡ ਵਾਲੀ।
ਆਹਾ ਲੈ ਜਮਾਂ ਸਸਤੀ ਜਿਹਨੂੰ ਚਾਹੀਦੀ ਹੈ। ਮੈਂ ਨਾ ਯਾਰ ਪੰਦਰਾਂ ਰੁਪਈਏ ਕਿਲੋ, ਪਰ ਕੁਆਲਿਟੀ ਇਹ ਜੀ ਹੋਊਗੀ, ਪਹਿਲਾਂ ਵੇਖ ਲਿਆ ਕਰੋ ਹਨਾ। ਕਦੇ ਕਹਦੇ ਮੰਡੀ ਦੇ ਵਿੱਚ ਤਾਂ ਯਾਰ ਪੰਦਰਾਂ ਹੀ ਚੱਲੀ ਆ, ਤੂੰ ਭਾਈ ਪੈਂਤੀ ਲਾਈ ਜਾਂਦਾ। ਆਹ ਫਰਕ ਹੁੰਦਾ ਚੀਜ਼ ਦਾ। ਜਿੰਨਾ ਗੁੜ ਪਾਵਾਂਗੇ ਬਾਈ ਓਨਾ ਕੀ ਤੁਹਾਨੂੰ ਪਤਾ ਵੀ ਮਿੱਠਾ ਹੋਣਾ ਹਨਾ। ਤੇ ਬਾਕੀ ਹੋਰ ਹਰੀਆਂ ਮਿਰਚਾਂ ਜਿਹੜੀਆਂ ਚੱਲੀਆਂ ਵੀਹ ਰੁਪਈਏ ਕਿਲੋ। ਇਹ ਮਿਰਚਾਂ ਬਈ ਇਹ ਜ਼ਿਆਦਾ ਕੜੱਤਣ ਚ ਨਹੀਂ ਆਉਂਦੀਆਂ ਗਾ, ਇਹ ਚਾਰੀ ਚੂਰੀ ਮਿਰਚਾਂ ਹੀ ਆ ਜਾਂਦੀਆਂ ਇੱਕ ਹਿਸਾਬ ਨਾਲ, ਚਾਰ ਚੂਰ ਪੈ ਜਾਂਦਾ ਇਹਨਾਂ ਦਾ।
ਮਿਰਚ ਦੀ ਨੌਲੇਜ ਇੱਧਰ ਬਾਈ ਨੂੰ ਸਭ ਤੋਂ ਵੱਧ ਹੈ।
ਅੱਛਾ ਬਈ, ਹੈਂ ਬਈ, ਆਹ ਮਿਰਚ ਬਈ ਚਾਰੀ ਆ ਗਈਆਂ ਇੱਕ ਹਿਸਾਬ ਦੀਆਂ।
ਇਹ ਚਾਰੀ ਹੈ ਜੀ, ਕੌੜੀਆਂ ਘੱਟ ਹੈ।
ਹਾਂ, ਤੇ ਜਿਹੜੀਆਂ ਕੜੱਤਣ ਵਾਲੀਆਂ ਮਿਰਚਾਂ ਉਹਦਾ ਕੀ ਰੇਟ ਚੱਲਿਆ?
ਉਹ ਪੱਚੀ ਰੁਪਏ, ਅਠਾਈ ਰੁਪਏ।
ਇਹ ਹੈਗੀ ਵੀਹ ਰੁਪਈਏ, ਪੰਜ ਰੁਪਈਏ ਦਾ ਫਰਕ ਹੈ ਜੇ ਤੁਸੀਂ ਕੌੜੀ ਮਿਰਚ ਖਾਣੀ ਆ ਤਾਂ ਸਿੱਧੀ ਗੱਲ ਹਨਾ।
ਇਹ ਵੀਹ ਰੁਪਏ ਕਿਲੋ।
ਇਹ ਥੋੜੀ ਜੀ ਘੱਟ ਕੌੜੀ ਆ ਬਈ ਮਿਰਚ, ਇਹ ਤਾਂ ਚਾਰ ਚੂਰ ਪਊਗਾ।
ਤੇ ਆਜੋ ਬਾਈ, ਸਾਰੇ ਰੇਟ ਮੈਂ ਨਾ ਪਤਾ ਕਰ ਲਿਆ। ਤੇ ਨਿੰਬੂ ਹੋ ਗਏ, ਫੁੱਲ ਗੋਭੀ ਹੋ ਗਈ, ਬੰਦ ਗੋਭੀ। ਤੇ ਧੰਨਵਾਦ ਦੋਸਤੋ। ਠੀਕ ਹੈ ਬਾਈ ਸੰਜੂ, ਓਕੇ ਸਰ। ਵੋਟ ਦੱਸ ਦੇ ਫਿਰ ਕਿਹਨੂੰ ਪਾਉਣੀ ਹੈ। ਚੱਲ ਬਾਈ ਚੱਲੀਏ। ਠੀਕ ਆ। ਲੈ ਬਈ ਮਿੱਤਰੋ, ਇਧਰੋਂ ਆਪਾਂ ਪਤਾ ਕਰ ਲਿਆ ਸਾਰਾ ਸਮਾਨ ਸੱਪਾ ਤੇ ਗੰਢੇ ਤੇ ਆਲੂ ਰਹਿ ਗਏ ਆ, ਉਹ ਪਤਾ ਕਰਕੇ ਆਈਏ ਬਾਈ। ਇਹ ਦੁਨੀਆ ਕੀ ਹਾਲ ਆ ਬਾਈ? ਹੋਰ ਠੀਕ ਹੈ ਜੀ? ਸਿੱਧਾ ਕਾਇਮ ਆ ਬਾਈ? ਆਲੂ ਕੀ ਰੇਟ ਕਰਦੇ ਬਾਈ?
ਆਲੂ ਬਾਈ ਨੌ ਸੌ ਰੁਪਏ ਕੱਟਾ ਹੋ ਗਿਆ ਲਾਲ ਦਾ, ਨੌ ਸੌ ਰੁਪਏ ਹੋ ਗਿਆ ਚਿੱਟੇ ਦਾ।
ਹੋਰ ਬਾਈ? ਦੋਵਾਂ ਦਾ ਇੱਕੋ ਚੀਜ਼ ਹੀ।
ਭਾ ਰੇਟ ਘਟ ਗਿਆ ਵੀਰੇ, ਦੋ ਸੌ ਰੁਪਏ ਕੱਟੇ ਦਾ ਰੇਟ ਘਟ ਗਿਆ।
ਠੀਕ ਆ। ਤੇ ਮਾਹੌਲ ਵਧੀਆ ਚੱਲੀ ਜਾਂਦਾ, ਮੰਡੀ ਸ਼ਾਂਤ? ਤੇ ਵੋਟਾਂ ਦਾ ਮਾਹੌਲ ਕਿਵੇਂ ਆ?
ਜਮਾਂ ਸ਼ਾਂਤ
ਉਹ ਵੀ ਸ਼ਾਂਤ।
ਕਿਹੜਾ ਜਿੱਤੂਗਾ ਆਪਣੇ ਫਰੀਦਕੋਟ? ਹੈਂ ਬਾਈ, ਫਰੀਦਕੋਟ ਕਿਹੜਾ ਜਿੱਤੂਗਾ?
ਫਰੀਦਕੋਟ ਕੁਛ ਨਹੀਂ ਕਹਿ ਸਕਦੇ ਯਾਰ।
ਕੁਛ ਨਹੀਂ ਕਹਿ,
ਹਾਂ ਹਾਂ ਆਪਾਂ ਕਿਹਨੂੰ ਜਿਤਾਉਣਾ?
ਇਸ ਵਾਰੀ ਸਮਝ ਨਹੀਂ ਲੱਗ ਰਹੀ, ਸਹੀ ਪੁੱਛੇ ਤੇ।
ਹਾਂ ਹਾਂ ਕਰਮਜੀਤ ਅਨਮੋਲ ਕੇ ਹੰਸਰਾਜ ਹੰਸ ਕੇ ਕਿਹੜਾ?
ਅਸੀਂ ਤਾਂ ਬੂਹਾ ਬਟਨ ਨੱਪਣ ਲੱਗੇ, ਵੇਖਾਂਗੇ ਵੀ ਕਿਹਦੇ ਨੱਪਿਆ ਜਾਵੇ, ਸਾਨੂੰ ਤਾਂ ਆਪ ਨੂੰ ਸਮਝ ਨਹੀਂ ਆਉਂਦੀ।
ਅੱਖਾਂ ਮੀਚ ਕੇ ਨੱਪਣਾ, ਜਿਹਦੇ ਨਾਲ ਜਿਹਦੇ ਦਾ ਨੱਪਿਆ ਗਿਆ ਵਾ।
ਹਾਂ, ਅੱਖਾਂ ਮੀਚ ਕੇ ਨਵੇਂ ਜਣਾ
ਠੀਕ ਆ। ਸਾਰਿਆਂ ਦਾ ਆਹੀ ਹਾਲ ਆ, ਕਹਿੰਦੇ ਅਸੀਂ ਤਾਂ ਬਈ ਨੋਟਾਂ ਨੂੰ ਵੋਟ ਪਾਉਣੀ, ਕਹਿੰਦੇ ਅਸੀਂ ਤਾਂ ਦੁਖੀ ਆ ਸਾਰਿਆਂ ਤੋਂ।
ਨਹੀਂ, ਨੋਟ ਨਾਟ ਤਾਂ ਨਹੀਂ ਲੈਂਦੇ ਅਸੀਂ, ਦੁਖੀ ਤਾਂ ਕੀਤਾ ਨਹੀਂ ਹੈਗੇ ਐਵੇਂ।
ਹਾਂ
ਨਾ ਪਹਿਲੀ ਸਰਕਾਰ ਤੋਂ ਦੁਖੀ ਸੀ, ਨਾ ਇਸ ਸਰਕਾਰ ਤੋਂ।
ਹਾਂ ਪਾਵਾਂਗੇ ਵੋਟ ਸਾਰਿਆਂ।
ਸਾਰੀਆਂ ਸਰਕਾਰਾਂ ਸਾਰੀਆਂ ਸਰਕਾਰਾਂ ਵਧੀਆ ਬਾਈ,
ਐਸ ਗੱਲੋਂ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਦੁਖੀ
ਹਾਂ ਹਾਂ
ਸਾਰੀਆਂ ਹੀ ਵਧੀਆ ਸਰਕਾਰਾਂ।
ਨਹੀਂ, ਨਾ ਪਹਿਲੀ ਸਰਕਾਰ ਤੋਂ ਦੁਖੀ ਸੀ, ਨਾ ਹੁਣ ਇਸ ਸਰਕਾਰ ਤੋਂ।
ਲੈ ਬਈ, ਕਹਿੰਦੇ ਦੁਖੀ ਨਹੀਂ ਆਪਾਂ ਸਰਕਾਰ ਤੋਂ ਖੁਸ਼ ਹਾਂ, ਤੇ ਪਰ ਵੋਟ
ਵੋਟਾਂ ਦਾ ਹਲੇ ਮਨ ਹੀ ਨਹੀਂ ਮੰਨਦਾ ਪਿਆ ਕਿ
ਵੋਟ ਤਾਂ ਚੋਰੀ ਛਿੱਪੇ ਵਾਲੀ ਚੀਜ਼ ਹੈ ਨਾ।
ਹਾਂ ਇਹ ਤਾਂ ਹੈ।
ਖੁੱਲੇ।
ਪਰ ਚੱਲ ਜਿੱਤੂ ਕਿਹੜਾ ਐਤਕੀ, ਲੱਗਦਾ ਕਿਹੜਾ ਯਾਰ, ਪੱਲੜਾ ਕਿਹੜਾ ਭਾਰੀ ਲੱਗਦਾ ਆਪਣੇ?
ਮੌਕੇ ਦੀਆਂ ਸਰਕਾਰਾਂ ਬਾਈ, ਮੌਕੇ ਦੇ
ਹਾਂ
ਪੱਲੜਾ ਤਾਂ ਹੁਣ ਹੈ ਨਾ, ਲੋਕਾਂ ਦਾ ਅੰਦਰ ਖਾਤੇ ਕੀ ਪਤਾ ਕਿਹਨੂੰ ਪਾ ਦੇਣਗੇ।
ਪਤਾ।
ਹਾਂ ਐਤਕੀ ਜਾਣੀ ਦੱਸ ਨਹੀਂ ਸਕਦੇ, ਮੈਚ ਫਸੂਗਾ ਨਾ। ਲੈ ਵੀ ਮਿੱਤਰੋ, ਆਲੂ ਦਾ ਰੇਟ ਤੇ ਪਤਾ ਕਰ ਲਿਆ ਸੀ ਆਪਾਂ, ਵੋਟਾਂ ਦਾ ਵਿੱਚ ਨਹੀਂ ਰੇਟ ਪਤਾ ਹੋਇਆ ਬਈ ਆਪਾਂ ਨੂੰ ਵੀ, ਵੋਟਾਂ ਦਾ ਨਹੀਂ ਕੁਛ ਵੀ ਪਤਾ ਲੱਗਿਆਗਾ ਵੀ ਕੀ ਚੱਲੀ ਜਾਂਦਾ ਇੱਧਰ ਹਿਸਾਬ ਕਿਤਾਬ ਹਨਾ। ਠੀਕ ਆ ਬਾਈ, ਓਕੇ। ਲੈ ਬਾਈ, ਹਜ਼ਾਰ ਰੁਪਈਏ ਦਾ ਜਾਣੀ ਗੱਟਾ ਆਲੂਆਂ ਦਾ ਦੱਸਿਆ। ਹੋਰ ਬਾਊ ਜੀ ਕੀ ਹਾਲ ਆ ਜੀ? ਸਿਹਤਾਂ ਕਾਇਮ ਆ ਆਪਣੀਆਂ ਜੀ?
ਹਾਂਜੀ,
ਹੋਰ ਬਾਊ ਜੀ ਕੀ ਹਾਲ ਆ ਜੀ? ਸਿਹਤਾਂ ਕਾਇਮ ਆ? ਮੈਂ ਕਿਹਾ ਠੀਕ ਹੈ ਜੀ। ਗੰਢੇ ਕੀ ਕਰਦੇ ਅੱਜ ਜੀ?
ਉਹਨੇ ਚੌਦਾਂ ਸਾਢੇ ਚੌਦਾਂ ਰੁਪਏ।
ਗੰਢੇ ਹੋ ਗਏ ਬਈ ਚੌਦਾਂ ਸਾਢੇ ਚੌਦਾਂ। ਜਿਹੜਾ ਦੂਜਾ ਫਿੱਕਾ ਹੈ ਨਾਸਕ ਜੀ, ਉਹ ਵੀ।
ਨਸਕਾ ਵੀਹ ਰੁਪਏ ਕਿਲੋ ਜੀ, ਵੀਹ ਰੁਪਏ।
ਲੈ ਵੀ ਮਿੱਤਰੋ, ਜਿਹੜਾ ਲਾਲ ਜਿਹਾ ਗੰਢਾ ਹੁੰਦਾ ਗੁਲਾਬੀ ਆ, ਉਹ ਹੋ ਗਿਆ ਚੌਦਾਂ ਰੁਪਈਏ ਕਿਲੋ ਤੇ ਨਾਸਕ ਹੋ ਗਿਆ ਵੀਹ ਰੁਪਈਏ ਕਿਲੋ। ਤੇ ਬਾਊ ਜੀ ਐਤਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਹਾਂਜੀ,
ਕਿਹੜੀ ਪਾਰਟੀ ਜਿੱਤੂ ਐਤਕੀ, ਕਿਹੜੀ ਬਾਜੀ ਮਾਰੂ?
ਦੇਖੋ ਜੀ, ਉਹੀ ਜੂਗੀ ਬੀਜੇਪੀ।
ਜਿੱਤੂਗੀ
ਹਾਂਜੀ ਹਾਂਜੀ, ਪੱਕੇ ਚਾਂਸ ਹੈ ਪੂਰੇ ਜੀ, ਪੱਕੇ ਚਾਂਸ।
ਪੱਕੀ ਗੱਲ ਆ? ਲੈ ਵੀ ਮਿੱਤਰੋ, ਇੱਧਰ ਬਾਈ ਜੀ ਨੇ ਕਹਿਤਾ, ਕਹਿੰਦਾ ਬੀਜੇਪੀ ਜਿੱਤੂਗੀ, ਬਾਕੀ ਦੇਖਦੇ ਆ ਵੀਰ ਆਉਣ ਵਾਲੇ ਟਾਈਮ ਦੇ ਵਿੱਚ।
ਹੋਰ ਤਾਂ ਹੈ ਨਹੀਂ ਟੱਕਰ ਹੈ ਨਹੀਂ, ਹੋਰ ਟੱਕਰ ਹੈ ਨਹੀਂ ਹੋਰ ਕੋਈ ਟੱਕਰ ਹੈ ਨਹੀਂ ਹੋਰ ਕੋਈ।
ਅੱਛਾ ਜੀ, ਹਾਂ ਟੱਕਰ ਤਾਂ ਐਤਕੀ ਚੱਲੂਗੀ। ਹੋਰ ਠੀਕ ਹੈ ਜੀ।
ਟੱਕਰ ਚੱਲੂਗੀ, ਪਰ ਚਾਂਸ ਬੀਜੇਪੀ ਦੇ ਹੈ।
ਹਾਂ ਵੇਖੋ ਐਤਕੀ ਮਿੱਤਰੋ ਕਹਿੰਦੇ ਬਾਈ ਬੀਜੇਪੀ ਆਪਣੇ ਜਿਹੜੀ ਆ ਜਿੱਤ ਸਕਦੀ ਆ। ਤੇ ਆਜੋ ਕਰਾਂ ਦੀ ਇੱਧਰ ਚੱਲ ਗਏ, ਉਦੋਂ ਬਾਅਦ ਤੂੜੀ ਦੀ ਬੋਲੀ ਸਟਾਰਟ ਹੋ ਜਾਣੀ ਆ ਯਾਰ। ਇੱਥੇ ਟਾਈਮ ਹੋ ਗਿਆ ਹੁਣ ਛੇ ਵੱਜ ਕੇ ਚਾਲੀ ਮਿੰਟ ਤੇ ਬੰਦਾ ਮਿਲ ਗਿਆ ਆਪਾਂ ਨੂੰ ਲਿਆਜੀ। ਹੋਰ ਭਰਾ ਕੀ ਹਾਲ ਚਾਲ ਆ?
ਵਧੀਆ ਬਾਈ,
ਹੋਰ ਸੈੱਟ ਆ? ਕਿਵੇਂ ਚੱਲੀ ਜਾਂਦਾ ਮੰਡੀ ਦੇ ਰੇਟ ਰੂਟ? ਸਹੀ ਆ?
ਠੀਕ ਆ ਬਾਈ,
ਤੇਜ਼ ਤਾਂ ਨਹੀਂ ਲੱਗਦੇ, ਮੰਦੇ ਹੀ ਆ ਨਾ?
ਮੰਦੇ ਹੀ ਆ।
ਹੂੰ ਤੇ ਪਾਰਟੀ ਕਿਹੜੀ ਜਿੱਤੂਗੀ ਐਤਕੀ?
ਆਪਾਂ ਕੁਛ ਨਹੀਂ ਕਹਿ ਸਕਦੇ ਬਾਈ, ਮੇਰੀ ਵੋਟ ਨਹੀਂ ਬਣੀ।
ਤੂੰ ਕਿਹਨੂੰ ਪਾਉਣੀ ਵੋਟ? ਚੱਕ ਇਹਦੇ ਕੰਮ ਹੀ ਨਹੀਂ ਤਾਂ ਕਹਿੰਦਾ ਮੇਰੀ ਵੋਟ ਹੀ ਨਹੀਂ ਬਣੀ ਬਾਈ। ਸਹੀ ਆ। ਤੇ ਰੇਟ ਰੂਟ ਬਾਕੀ ਆਪਾਂ ਪਤਾ ਕਰੀ ਜਾਣੇ ਆ ਬਾਈ, ਇਧਰ ਨਾਲ ਫਨ ਸ਼ਨ ਵੀ ਜ਼ਰੂਰੀ ਆ। ਹੋਰ ਸੈੱਟ ਆ? ਵਧੀਆ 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 ਵਧੀਆ। ਤੇ ਆਜੋ ਬਈ ਅੱਗੇ ਚੱਲਦੇ, ਇੱਧਰ ਹੋਰ ਕੀ ਕੀ ਰੇਟ ਚੱਲੀ ਜਾਂਦੇ ਆ ਯਾਰ ਹਿਸਾਬ ਕਿਤਾਬ ਆਜੋ ਲਾ ਕੇ ਚੱਲਦੇ ਆ ਬਾਈ।
ਖੱਖੜੀ ਕੀ ਚੱਲੀ ਅੱਜ? ਖੱਖੜੀ ਯਾਰ, ਖੱਖੜੀ ਦਾ ਕੀ ਰੇਟ ਚੱਲਿਆ?
ਖੱਖੜੀ ਵੀਹ ਰੁਪਏ, ਪੰਦਰਾਂ ਵੀਹ
ਵੀਹ ਰੁਪਈਏ ਕਿਲੋ ਖੱਖੜੀ ਚੱਲੀ ਆ ਬਈ, ਵੀਹ ਰੁਪਈਏ ਕਿਲੋ। ਖੀਰਾ ਚੱਲੀ ਜਾਂਦਾ ਛੇ ਸੱਤ ਰੁਪਈਏ ਕਿਲੋ। ਤੇ ਇੱਧਰ ਆਪਣੇ ਹੋਰ ਕੀ ਰਹਿ ਗਈ ਵੈਰਾਈਟੀ ਯਾਰ? ਹੋਰ ਤਾਂ ਆਹੀ ਆ ਨਾ ਤਕਰੀਬਨ, ਖੀਰਾ ਤੇ ਖੱਖੜੀ ਤੇ ਹਰੀਆਂ ਮਿਰਚਾਂ ਦਾ ਪਤਾ ਕਰ ਹੀ ਲਿਆਗਾ, ਤੇ ਹੋਰ ਤਾਂ ਨਹੀਂ ਬਈ ਕੋਈ ਵੈਰਾਈਟੀ ਰਹਿ ਗਈ। ਤੇਰ ਪਾਰਟੀ ਕਿਹੜੀ ਜਿੱਤੂ ਐਤਕੀ? ਕਿਹੜੀ ਪਾਰਟੀ ਜਿੱਤੂਗੀ ਐਤਕੀ ਆਪਣੇ? ਹਾਂ ਬਾਈ,
ਬਾਈ ਯਾਰ ਕੀ ਆ,
ਹਾਂ ਹਾਂ ਪਤਾ ਨਹੀਂ ਲੱਗਦਾ ਕੋ।
ਉਹਨਾਂ ਨੇ ਕੀ ਕਰਨਾ ਯਾਰ, ਕੀ ਪਤਾ ਕਿਹੜੇ ਨੇ ਜਿੱਤਣਾ।
ਹਾਂ, ਕਹਿੰਦੇ ਕੋਈ ਬਿਆਨਬਾਜ਼ੀ ਨਹੀਂ ਬਈ ਅਸੀਂ ਕਰਨੀ ਪਾਰਟੀ ਦਾ।
ਸਹੀ ਗੱਲ ਆ, ਬਸ ਵਧੀਆ ਹੀ ਆ।
ਵੋਟ ਕਿਹਨੂੰ ਪਾਉਣੀ ਆ?
ਵੋਟ ਹਜੇ ਕੀ ਦਾ ਪਾਉਣੀ ਖਾਣੀ ਨਹੀਂ ਯਾਰ, ਕੋਈ ਕਰਦੇ ਤਾਂ ਹੈ ਨਹੀਂ, ਵੋਟ ਕਿਹਨੂੰ ਪਾਈਏ?
ਕੋਈ ਨਹੀਂ, ਸਾਰੇ ਤਾਂ ਦੁਖੀ ਆ।
ਹੋਰ ਦੁਖੀ ਹੋਏ ਮੈਂ, ਹੋਰ ਕੀ ਆ,
ਤੇ ਮੋਦੀਆਂ ਦਾ ਮੈਨੂੰ ਆ ਜਾਂਦਾ, ਕਹਿੰਦਾ ਮੈਂ ਸੁਧਾਰ ਕਰ ਦੂੰਗਾ ਪੰਜਾਬ 'ਚ।
ਬਸ ਕਰੀ ਪਏ ਸਾਰੇ ਹਜ਼ਾਰ
ਹੈਂ, ਕਰੇ ਹੀ ਪਏ ਆ। ਕਹਿੰਦਾ ਬਈ ਅਸੀਂ ਕਿਸੇ ਨੂੰ ਨਹੀਂ ਵੋਟ ਪਾਉਣੀ, ਕਹਿੰਦਾ ਨੋਟਾਂ ਨੂੰ ਪਾਉਣੀ ਆ।
ਅੱਕੇ ਪਏ ਹੁਣ ਤੇ ਯਾਰ,
ਤੇ ਮੈਂ ਲੱਗਦਾ ਕੀ ਆ ਯਾਰ, ਬਾਜੀ ਕਿਹੜਾ ਮਾਰੂਗਾ?
ਐ ਨਹੀਂ ਪਤਾ ਲੱਗਦਾ ਕੀ ਪਤਾ ਲੱਗਦਾ।
ਹਾਂ, ਕਿਹੜਾ ਲੱਗਦਾ ਯਾਰ ਬਾਜੀ ਮਾਰਨ? ਹਾਂ ਬਾਈ, ਮਤੀਰੇ ਦਾ ਰੇਟ ਕੀ ਚੱਲਿਆ ਅੱਜ? ਦਸ ਰੁਪਏ ਕਿਲੋ। ਤੇ ਯਾਰ ਐਤਕੀ ਐਤਕੀ ਵੀ ਬਾਜੀ ਕਿਹੜਾ ਮਾਰੂਗਾ ਆਪਣੇ ਫਰੀਦਕੋਟ ਹਲਕੇ ਚੋਂ?
ਇੱਥੋਂ ਹੀ ਲੈ ਲੈਂਦੇ ਆ ਤਾਂ।
ਆਪਣਾ ਤਾਂ ਹੀ ਕੰਮ ਰਹਿਣਾ, ਆਪਾਂ ਨੂੰ ਫਰਕ ਪੈਣਾ ਨਹੀਂ ਨਾ ਪਿਆ ਤੇ ਨਾ ਪੈਣਾ।
ਹਾਂ, ਆਪਾਂ ਵੋਟ ਕਿਹਨੂੰ ਪਾਉਣੀ ਆਪਾਂ?
ਹੈ ਵੋਟ ਤਾਂ ਤੈਨੂੰ ਪਾ ਦਾਂਗੇ ਵੋਟ, ਕਿਹੜੀ ਗੱਲ ਹੈ।
ਵੋਟ ਪਾਉਣੀ ਕਿਹਨੂੰ ਆ? ਮੈਂ ਤਾਂ ਖੜਾ ਹੀ ਨਹੀਂ ਹੋਇਆ।
ਤੂੰ ਖੜਾ ਹੋ ਜਾ, ਵੋਟਾਂ ਤੈਨੂੰ ਪਵਾਊਗਾ ਇਹ।
ਠੀਕ ਆ ਬਾਈ, ਬੰਦੇ ਅੰਦਰਲੀ ਖਾਤੀ ਗੱਲ ਕਰਕੇ ਕਹਿੰਦੇ ਬਾਈ ਅਸੀਂ ਵੋਟ ਨਹੀਂ ਦੱਸਣੀ ਕਿਹਨੂੰ ਪਾਉਣੀ ਹਨਾ। ਮਤਲਬ ਨਾਲ ਫੰਕਸ਼ਨ ਵੀ ਜ਼ਰੂਰੀ ਹੈ। ਮੈਂ ਕਿਹਾ ਬਾਈਆਂ ਤੋਂ ਵੋਟ ਜ਼ਰੂਰ ਪੁੱਛ ਲਿਆ ਕਰਕੇ ਹਨਾ। ਤੇ ਖੀਰਾ ਮਤੀਰਾ ਚੱਲਿਆ ਅੱਜ ਦਸ ਰੁਪਈਏ ਕਿਲੋ। ਖੱਖੜੀ ਦਾ ਵੀ ਰੇਟ ਪਤਾ ਕਰ ਲਿਆ ਤੇ ਖੀਰਾ ਵੀ ਜਿਹੜਾ ਯਾਰ ਪੰਜ ਸੱਤ ਰੁਪਈਏ ਹੀ ਰਹਿ ਗਿਆ ਹੁਣ। ਤੇ ਮਤੀਰਾ ਜਿਹੜਾ ਹੈਗਾ ਦਸ ਕੁ ਰੁਪਈਏ ਦੇ ਆਸ-ਪਾਸ। ਚੰਗਾ ਮਤੀਰਾ ਵਧੀਆ ਬਾਈ ਹੈ। ਹਾਂਜੀ ਹਾਂ ਠੀਕ ਆ। ਤੇ ਸੈਂਚਰੀ ਮਤੀਰਾ ਆ ਗਿਆ ਬਾਈ ਅੱਗੇ, ਸੈਂਚਰੀ ਹੈ ਇਹ ਵੱਜਦਾ ਸੈਂਚਰੀ ਕਿ ਦੂਜਾ ਵੱਜਦਾ ਯਾਰ? ਕਈ ਸੈਂਚਰੀ ਉਹਨੂੰ ਕਹਿ ਦਿੰਦੇ ਆ, ਉਹ ਉਹ ਜਿਹੜਾ ਹਾਂ
ਧਾਰੀਆਂ ਵਾਲਾ ਉਹ ਤਾਂ ਪਚਾਨਵੇਂ ਆ, ਕਾਚੂ ਹੈ ਨਹੀਂ ਵਿੱਚ
ਦੇ ਦੇ ਯਾਰ, ਹੋਊਗਾ
ਇਹਦਾ ਕੀ ਰੇਟ ਆ?
ਯਾਰ, ਹੁੰਦਾ ਮੈਂ ਤੈਨੂੰ। ਹਾਂਜੀ,
ਜਾ ਯਾਰ।
ਇਹਦਾ ਕੀ ਰੇਟ ਆ?
ਇਹ ਦਸ ਰੁਪਏ ਕਿਲੋ ਜੀ।
ਇਹ ਹੈਗਾ ਦਸ ਰੁਪਈਏ ਕਿਲੋ ਬਾਈ। ਆ ਲੈ ਜਾ ਮੈਂ, ਪੱਕੀ ਗੱਲ ਆ। ਵੋਟ ਕਿਹਨੂੰ ਪਾਉਣੀ ਐ ਐਤਕੀ?
ਵੋਟ ਪਾ ਲਾਂਗੇ ਜਿਹੜਾ ਚੰਗਾ ਬੰਦਾ।
ਕਿਹੜਾ ਜਿੱਤੂਗਾ?
ਸਾਡੇ ਤਾਂ ਅੰਮ੍ਰਿਤਪਾਲ ਜਿੱਤੂਗਾ।
ਹੈਂ, ਕਿਹੜਾ ਏਰੀਆ ਆ ਗਿਆ ਆਪਣਾ? ਕਿਆ ਬਾ ਯਾਰ, ਜਿਤਾਉਣਾ ਵੀ ਉਸੇ ਬੰਦੇ ਨੂੰ ਚਾਹੀਦਾ ਬਾਈ, ਕਿ ਨਹੀਂ? ਸਹੀ ਆ, ਬਹੁਤ ਵਧੀਆ ਗੱਲ ਕੀਤੀ ਬਾਈ ਨੇ।
ਮੇਰੀ ਗੱਲ ਸੁਣ,
ਹਾਂ
ਵੀ ਵਿਚਾਰਾ ਜੇਲ੍ਹ 'ਚ ਬੈਠਾ, ਨਸ਼ੇ ਛਡਾਏ ਉਹਨੇ। ਦਸ ਰੁਪਏ, ਦਸ ਰੁਪਏ।
ਹਾਂ, ਨਹੀਂ ਨਹੀਂ ਸਹੀ ਗੱਲ ਆ ਯਾਰ, ਕਿ ਨਹੀਂ? ਬਹੁਤ ਵਧੀਆ ਬਾਈ। ਲੈ ਬਈ ਮਿੱਤਰੋ, ਮਤੀਰਾ ਨਾਲ ਖਾਈ ਜਾਂਦੇ ਆ, ਬਹੁਤ ਸਵਾਦ ਲੱਗਿਆ ਮਤੀਰਾ ਆਪਾਂ ਨੂੰ। ਹੋਰ ਬਾਈ ਜੀ ਕੀ ਹਾਲ ਆ? ਠੀਕ ਆ ਬਾਈ। ਕਿਵੇਂ ਚੱਲੀ ਜਾਂਦੇ ਰੇਟ ਬਾਈ ਇਹਦਾ? ਆ ਜਿਵੇਂ ਚੀਜ਼ ਇਹਨੂੰ ਕੀ ਆਂਦੇ? ਚੈਰੀ। ਕੀ ਰੇਟ ਆ? ਚੈਰੀ ਹੋ ਗਈ ਬਾਈ ਤਿੰਨ ਸੌ ਰੁਪਈਏ ਦੀ ਕਿਲੋ। ਹੋਰ ਭਰਾ ਕੀ ਵਾਲਾ ਬਾਈ? ਠੀਕ ਆ। ਆ ਬਾਈ ਯਾਰ ਤੁਸੀਂ ਪਤਾ ਨਹੀਂ ਨਵੀਆਂ ਨਵੀਆਂ ਵੈਰਾਈਟੀਆਂ ਕਿੱਥੋਂ ਲੈ ਕੇ ਆਉਂਦੇ ਹਨਾ, ਜਿਨ੍ਹਾਂ ਦਾ ਮੈਨੂੰ ਵੀ ਨਹੀਂ ਨਾਂ ਪਤਾ। ਆ ਆ ਗਈ ਬਾਈ ਖਰਮਾਨੀ, ਤੇ ਰੇਟ ਕੀ ਇਹਦਾ?
ਖਾ ਕੇ ਪੈ ਦੀ ਕਾਲਜੇ ਠੰਡ।
ਹਾਂ ਹਾਂ ਠੰਡੀ ਹੁੰਦੀ ਆ ਇਹ। ਤੇ ਰੇਟ ਬਈ ਇਹਦਾ?
ਇਹ ਸੌ ਰੁਪਏ ਕਿਲੋ ਪੈਂਦੀ ਹੈ।
ਇਹ ਪੈਂਦੀ ਆ ਬਾਈ ਸੌ ਰੁਪਏ ਕਿਲੋ। ਤੇ ਕਿੰਨੇ ਕਿਲੋ ਦੀ ਹੋਊਗੀ ਆਹ?
ਕਿਲੋ ਦੀ ਹੋਊਗੀ, ਵੱਧ ਤੋਂ ਵੱਧ ਦੀ ਹੈ।
ਨਹੀਂ ਮੈਂ ਨਾ ਜ਼ਿਆਦੇ ਜ਼ਿਆਦੇ ਹੋਊਗੀ ਆ। ਇਹ ਸੌ ਰੁਪਏ ਕਿਲੋ ਵਿਕੀ ਜਾਂਦੀ ਹੈ ਬਾਈ। ਕਿਆ ਬਾਤ ਆ ਯਾਰ, ਕੁਆਲਿਟੀ ਮੈਂ ਨਾ ਸ਼ਾਨਦਾਰ ਆ। ਆ ਗਏ ਬਾਈ, ਇਹਨਾਂ ਦਾ ਰੇਟ ਕੀ ਹੋ ਗਿਆ ਅੱਜ? ਕੱਚੇ ਬਦਾਮ ਦੋ ਸੌ। ਇਹ ਹੋ ਗਏ ਬਾਈ ਕੱਚੇ ਬਦਾਮ ਦੋ ਸੌ ਰੁਪਏ। ਤੇ ਨਾਰਾਂ ਦਾ ਰੇਟ ਕਦਾ ਕਰਦੇ ਆ ਬਾਈ? ਨਾਰ ਕੀ ਕਰਦੇ? ਕਿੰਨੇ ਬਹਿ ਗਈ ਕਿਲੋ?
ਦਸ ਕਿਲੋ,
ਦਸ ਕਿਲੋ। ਇਹ ਬਾਰਾਂ ਸੌ ਦੀ ਪੇਟੀ, ਇੱਕ ਸੌ ਵੀਹ ਰੁਪਏ ਕਿਲੋ ਹੋ ਗਏ।
ਕਿਲੋ ਇਕੱਤੀ ਸੌ
ਇੱਕ ਸੌ ਵੀਹ ਰੁਪਏ ਕਿਲੋ ਨਾਰ ਆ। ਤੇ ਬਈ ਐਤਕੀ ਆਪਣੇ ਯਾਰ ਹਲਕੇ 'ਚ ਬਾਜੀ ਕਿਹੜਾ ਮਾਰੂਗਾ?
ਬਾਜੀ ਇੱਕੋ ਹੀ ਹੁਣ, ਝਾੜੂ ਦੀ ਵਜਣੀ, ਹੋਰ ਕੀ ਆ।
ਪੱਕੀ ਗੱਲ? ਕਈ ਬੀਜੇਪੀ ਆਖੀ ਜਾਂਦੇ ਨਾ, ਨਹੀਂ ਜਾਂਦੀ।
ਨਾ ਨਾ, ਵੜ ਗਈ ਬੀਜੇਪੀ।
ਲੈ ਵੀ ਮੈਂ ਤੇਰੋ ਬਾਈ ਜਾਂਦਾ, ਕਹਿੰਦਾ ਝਾੜੂ ਜਿੱਤੂਗਾ। ਤੇ ਵੇਖਦੇ ਐਤਕੀ ਵੈਸੇ ਮੈਚ ਆਪਣੇ ਫਸਮਾ ਇੱਕ ਪਾਸਾ ਹੀ ਆ,
ਨਹੀਂ ਫਸਮਾ, ਘੱਟੋ ਘੱਟ ਵੀ ਛੇ ਸੱਤ ਸੀਟਾਂ ਪੱਕੀਆਂ ਨਾ ਉਹਦੀਆਂ ਘੱਟੋ ਘੱਟ।
ਹੈਂ ਘੱਟੋ ਘੱਟ ਪੰਜਾਬ 'ਚ। ਲੈ ਵੀ ਮਤਲਬ ਰੇਟ ਰੂਟ ਵੀ ਨਾਲ ਪਤਾ ਕਰ ਲਿਆ ਆਪਾਂ।
ਕਰਮਜੀਤ ਅਨਮੋਲ ਮਾਰ ਕੇ ਜਾਊਗਾ ਬਾਜੀ,
ਤੇ ਹੈਂ ਬਾਈ ਜਣੀ ਆਖੀ ਜਾਂਦੇ ਮਾਰ ਕੇ ਜਾਊ, ਪੱਕੀ ਗੱਲ ਆ?
ਜਿੱਤ ਜੂਗਾ ਯਾਰ, ਜਿੱਤ ਜੂਗਾ, ਪੱਕੀ ਗੱਲ। ਕਰਮਜੀਤ ਅਨਮੋਲ ਜਿੱਤ।
ਆਪਾਂ ਵੋਟ ਨਹੀਂ ਪਾਉਣੀ ਆ।
ਆਪਾਂ ਪਹਿਲਾਂ ਛੱਤੀ ਸਾਲ ਕਾਂਗਰਸ ਨੂੰ ਵੋਟ ਪਾਈ ਹੈ।
ਅੱਛਾ
ਮਾਤਾ ਮੇਰੀ ਛੱਤੀ ਸਾਲ ਦੀ ਉਮਰ ਹੈ ਤੇ ਉਦੋਂ ਦੀ ਪਹਿਲਾਂ ਦੀ ਮਾਤਾ ਕਾਂਗਰਸ ਨੂੰ ਵੋਟ ਪਾਉਂਦੀ ਰਹੀ ਹੈ, ਪਰ ਹੁਣ ਨਹੀਂ ਪਾਉਣੀ ਕਾਂਗਰਸ, ਨਹੀਂ ਪਾਉਣੀ,
ਠੀਕ ਆ। ਹਾਂ ਹਾਂ ਹੁਣ ਨਹੀਂ ਪਾਉਣੀ, ਹੁਣ ਝਾੜੂ ਨੂੰ।
ਹੁਣ ਕਰੋ ਜੀ ਮੋਲ ਨੂੰ
ਝਾੜੂ ਵਾਲੇ ਨੂੰ ਪਾਉਣੀ।
ਲੈ ਬਈ ਇੱਧਰ ਵੀ ਝਾੜੂ ਵਾਲੇ ਖੜੇ ਆ ਬਾਈ, ਕਹਿੰਦੇ ਅਸੀਂ ਤਾਂ ਝਾੜੂ ਨੂੰ ਪਾਵਾਂਗੇ ਵੋਟ।
ਪੱਕਾ ਹੀ ਆ
ਲੈ ਬਾਈ ਕਿਆ ਬਾਤ ਐ, ਜਿੱਤ ਜੂ ਆਪਣੇ ਆ,
ਠੋਕ ਕੇ ਪਾਵਾਂਗੇ
ਹਾਂਜੀ, ਜਿੱਤੂਗਾ ਬਾਈ, ਜਿੱਤੂਗਾ, ਜਿੱਤੂਗਾ, ਜਿੱਤੂਗਾ।
ਜਿੱਤ ਜੂਗਾ ਬਾਈ। ਆਪਣੀ ਵੋਟ, ਆਪਣੀ ਵੋਟ ਵੀ ਝਾੜੂ ਨੂੰ।
ਝਾੜੂ ਦੇ ਬਾਈ, ਝਾੜੂ ਦੇ ਜਾਊਗੀ ਆਪਣੇ ਨਾਲ।
ਮਤਲਬ ਸਾਹਿਬ ਜੀ
ਆਰਾਮ ਨਾਲ।
ਚਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਵੜਦੀ ਬਾਈ ਜਿਹੜੇ ਹੈ ਹੈ
ਹਾਂ ਇਹ ਤਾਂ ਗੱਲ ਤੇਰੀ ਸਹੀ ਹੈ ਯਾਰ। ਹਾਂ ਵੋਟਾਂ ਦਾ
ਗੱਲ ਸੁਣ ਲਾ,
ਹੈ
ਨਾਮ।
ਦੇਖ ਹੋਰ ਵੀ ਕੰਮ,
ਕਹਿੰਦਾ ਨਸ਼ਾ ਕੀ ਕਰੂਗਾ ਉਹ ਕੰਮ?
ਹਾਂ ਹੂੰ
ਸਰਕਾਰ ਤਾਂ ਬਾਦਲ ਹੁੰਦੇ ਚਲਾਇਆ ਵਾ ਇਹ ਇਹ ਕੰਮ ਉਹਨਾਂ ਨੇ ਚਲਾਇਆ ਵਾ।
ਲਾਈਟ ਇਹਨੇ ਖੁੱਲੀ ਦਿੱਤੀ ਹੈ, ਮੰਨ ਲਾ ਜ਼ਿਮੀਂਦਾਰਾਂ ਦੇ ਹੱਕ ਨੂੰ ਬਹੁਤ ਚੰਗੀ ਗੱਲ ਹੈ।
ਹੂੰ
ਹਾਂ, ਲੈਟ ਨਹੀਂ ਜਾਂਦੀ ਬਾਲੀ,
ਲਾਈਟ ਵਾਧੂ ਆਮ, ਦਿਨੇ ਲਾਈਟ ਆਉਂਦੀ
ਹਾਂ ਇਹ ਤਾਂ ਗੱਲ ਤੇਰੀ ਸਹੀ ਆ।
ਲੈਟ ਨਹੀਂ ਜਾਂਦੀ ਬਾਈ।
ਹੈ, ਰਾਤ ਨੂੰ ਲਾਈਟ ਨਹੀਂ ਆਉਂਦੀ, ਰਾਤ ਨੂੰ ਚਣੇ ਤੜਕੇ ਮੈਂ ਨਾ ਸਾਢੇ ਛੇ ਵਜੇ ਨੂੰ ਲਾਈਟ ਆ ਜਾਂਦੀ ਹੈ, ਪੰਜ ਵਜੇ ਜਾਂਦੀ ਹੈ।
ਖੇਤ ਜਾਂਦੇ ਆ ਜਾਂ ਸੋਚਣਾ ਬਦੇ ਲਾਈਟ ਆ ਜਾਂਦੀ, ਲਾਈਟ ਹੁੰਦੀ ਆ।
ਨਾਲੇ ਪਨੀਰੀ ਨੂੰ ਪਾਣੀ ਲਾਉਣਾ ਸੌਖਾ, ਨਾਲੇ ਵਾਹਣ ਨੂੰ ਲਾਉਣਾ ਸੌਖਾ, ਜਮਾਂ ਨਜ਼ਾਰੇ ਆ, ਜਮਾਂ ਵਿਹਲੇ ਰਾਤ ਮੌਜ ਨਾਲ ਸੌਂ ਗਏ।
ਹਾਂ ਹੂੰ
ਤੇ ਨਹੀਂ ਅੱਗੇ ਤਿੰਨ ਘੰਟੇ ਆ ਗਈ, ਕਿਤੇ ਉੱਠ ਗਈ, ਕਿਤੇ ਕੱਟ ਲੱਗ ਗਿਆ, ਨਾ ਕੋਈ ਕੱਟ ਲੱਗਦਾ।
ਹਾਂ ਇਹ ਗੱਲ ਤੇਰੀ ਸਹੀ ਆ। ਹੂੰ
ਜਮਾਂ ਨਜ਼ਾਰਾ ਬਾਈ ਜੀ, ਏਦੂ ਚੰਗੀ ਸਰਕਾਰ ਨਹੀਂ ਆ ਸਕਦੀ।
ਹਾਂ ਸਾਰੀ ਦਿਹਾੜੀ ਲਾਈਟ ਰਹਿੰਦੀ ਖੇਤਾਂ ਵਾਲੀ ਹਨਾ।
ਸਾਰੀ ਜਿਹੜੀ ਮੈਂ ਝੋਨੇ 'ਚ ਵੀ ਕੋਈ ਡਿੱਕਾ ਨਹੀਂ, ਕਣਕ 'ਚ ਵੀ ਕੋਈ।
ਭਗਵੰਤ ਮਾਨ ਚਾਹੀਦਾ ਦੁਬਾਰਾ, ਭਗਵੰਤ ਮਾਨ ਹੀ ਚਾਹੀਦਾ।
ਹਾਂ
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਜ਼ਿਮੀਂਦਾਰ ਨੂੰ ਸਹੂਲਤ ਹੈ, ਮੰਡੀ ਦੇ ਵਿੱਚ ਕਣਕ ਨਹੀਂ ਰੁਕੀ ਰੁਕੀ ਝੋਨਾ ਨਹੀਂ ਰੁਕਿਆ, ਤੀਜੇ ਚੌਥੇ ਦਿਨ ਪੇਮੈਂਟ ਆ ਗਈ।
ਹੂੰ ਹਾਂ ਹੂੰ
ਹੋਰ ਜੇ ਜ਼ਿਮੀਂਦਾਰ ਨੂੰ ਕੀ ਚਾਹੀਦਾ ਇਦੂ ਉੱਤੇ ਚੰਗੀ ਸਰਕਾਰ ਜ਼ਿਮੀਂਦਾਰ ਦੇ ਹੱਕ ਨੂੰ ਤੇ
ਹੂੰ ਸਹੀ
ਪੰਜਾਬ
ਸਾਰਿਆਂ ਦੇ ਨੂੰ, ਜ਼ਿਮੀਂਦਾਰ ਵੀ ਆ, ਮਜ਼ਦੂਰਾਂ ਦੇ ਹੱਕ ਨੂੰ ਵੀ ਆ।
ਠੀਕ ਆ। ਹੂੰ
ਪਰ ਸਿਸਟਮ ਹੌਲੀ ਹੌਲੀ ਗਦਲਿਆ ਵਾ ਸਿਸਟਮ ਹੈ, ਇਹ ਹੌਲੀ ਹੌਲੀ
ਹਾਂ, ਸਿਸਟਮ ਹੌਲੀ
ਲੱਗੂਗਾ,
ਲੋਟ
ਹੌਲੀ
ਹੂੰ ਹੌਲੀ
ਆਉਂਦਾ।
ਸਮਾਂ ਲੱਗੂਗਾ, ਸਮਾਂ ਲੱਗੂਗਾ।
ਹੌਲੀ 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 ਲੱਗਦਾ ਸਮਾਂ, ਟਾਈਮ ਲੱਗੂ।
ਜੇ ਆਪਾਂ ਮਕਾਨ ਪਾਉਣ ਲੱਗ ਜੀਏ ਨਾ, ਪੰਜ ਚਾਰ ਸਾਲ ਤਾਂ ਮਕਾਨ ਵੀ ਆਪਣਾ ਲੋਟ ਨਹੀਂ ਆਉਂਦਾ ਗਾ, ਉਹਨੂੰ ਵੀ ਆਪਣਾ ਟਾਈਮ ਲੱਗਦਾ।
ਹਾਂ
ਇਹ ਤਾਂ ਪੰਜਾਬ ਨੂੰ ਸੁਧਾਰਨਾ ਉਹਨੇ, ਹਜੇ ਤਾਂ ਬਹੁਤ ਸੁਧਾਰ ਕਰਿਆ ਦੋ ਸਾਲਾਂ 'ਚ।
ਹਾਂ ਬਿਲਕੁਲ। ਹੂੰ ਬਿਲਕੁਲ ਸਹੀ ਆ ਬਾਈ। ਓਕੇ ਸਰ, ਠੀਕ ਆ ਬਾਈ। ਲੈ ਬਈ ਮਿੱਤਰੋ ਬਾਈਆਂ ਦਾ ਕਹਿੰਦਾ ਆਮ ਆਦਮੀ ਪਾਰਟੀ ਨੂੰ ਮੈਂ ਵੋਟ ਪਾਉਣੀ ਹੈ ਤੇ ਆਮ ਆਦਮੀ ਪਾਰਟੀ ਇੱਥੇ ਜਿੱਤੂਗੀ ਬਾਈ। ਤੇ ਬਾਕੀ ਦੇਖਦੇ ਆ। ਹੈਂ ਕੀ ਹਾਲ ਆ? ਹੋ ਠੀਕ ਆ ਬਾਈ?
ਸਬਜ਼ੀ ਦੇ ਰੇਟ ਤਾਂ ਮੈਂ ਕਿਹਾ ਪਤਾ ਕਰਦੇ ਹੀ ਆ। ਮੈਂ ਕਿਹਾ ਯਾਰ ਪਾਰਟੀ ਦਾ ਵੀ ਕਰ ਲਈਏ ਪਤਾ ਵੀ ਕਿਹੜੀ ਜਿੱਤੂਗੀ, ਕਿਹੜੀ ਮਾਰੂਗੀ ਬਾਜੀ ਆਪਣੇ।
ਹਾਲੇ ਤਾਂ ਬਈ
ਪਾਰਟੀ ਅਕਾਲੀ ਦਲ ਮਾਰੂਗਾ, ਅਕਾਲੀ ਦਲ ਮਾਰੂਗਾ ਯਾਰ।
ਹੈ ਅਕਾਲੀ ਦਲ।
ਝਾੜੂ ਵਾਲਾ ਤਾਂ ਲੋਕ ਇੰਨੇ ਤੰਗ ਆ, ਨਸ਼ਾ ਦਾ ਘਰ ਘਰ ਵਾੜਤਾ, ਹਰੇਕ ਪਿੰਡ ਜਾਵਲੀ ਕਿੰਨੇ ਮਰਜ਼ੀ ਇਕੱਠੇ ਕਰ ਲਾ।
ਅੱਛਾ, ਇਹ ਆਂਦੇ ਪਹਿਲਾਂ ਤਾਂ ਚੱਲੀ ਜਾਂਦਾ ਨਸ਼ਾ ਤਾਂ।
ਪਹਿਲਾਂ ਚੱਲੀ ਜਾਂਦੇ, ਰੋਕਦੇ ਨਹੀਂ ਫਿਰ ਆਪਦੇ ਪਿਓ ਨੂੰ। ਦੋ ਸਾਲ ਹੋ ਗਏ ਕਹੀ ਜਾਂਦਿਆਂ ਨੂੰ ਵੀ ਅਸੀਂ ਪਹਿਲਾਂ ਕੈਪਟਨ ਨੇ ਆਖਿਆ ਤੇ ਬੰਦ ਕਰੂੰ, ਢਾਈ ਸਾਲ ਇਹਨੂੰ ਹੋ ਗਏ।
ਹਾਂ, ਰੋਕਣ ਦਾ ਫਰਜ਼ ਬਣਦਾ ਨਾ। ਹੂੰ ਹੂੰ
ਇਹ ਤਾਂ ਪ- ਦੂਜਾ ਬੰਦੇ ਆਮ ਇਹ- ਇਹਨਾਂ ਦੇ ਬੰਦੇ ਹੀ ਵੇਚੀ ਜਾਂਦੇ ਆ ਖੁਦ।
ਹੂੰ ਉਹ ਆਂਦੇ ਅਕਾਲੀ ਦਲ ਵੇਲੇ ਤਾਂ ਚੱਲੀ ਜਾਂਦਾ ਕਹਿੰਦੇ।
ਚੱਲਿਆ ਮੰਨ ਲਾ ਅਕਾਲੀ ਦਲ ਵੇਲੇ ਵੱਡੇ ਲੀਡਰ ਲੋਕ ਆਂਦੇ ਸੀ ਵੇਚਦੇ ਆ, ਪਰ ਆਪਾਂ ਫੇਕਿਆ ਹੀ ਨਹੀਂ।
ਹਾਂ ਹੂੰ ਹੂੰ
ਹੁਣ ਆਮ ਸ਼ਰੇਆਮ ਕਿਤੇ ਮਰਜ਼ੀ ਚੱਲ ਦੱਸ ਦਵਾਉਣੇ ਆ, ਕਿਹੜਾ ਬੰਦਾ ਮਰਜ਼ੀ ਪਹਿਲਾਂ ਮਾਨ ਨੂੰ ਲਿਆ, ਮੈਂ ਉਹਨੂੰ ਕਹਿਣਾ ਆ ਚੱਲੇ ਦਸ ਸੌ ਬੰਦਾ ਮਿਲਾਉਣਾ ਜਲਾਲਿਆਂ ਰੋਡ ਤੇ, ਜਲਾਲਿਆਂ ਰੋਡ ਤੇ ਸੌ ਬੰਦਾ ਹੁਣੇ ਹੀ ਨਸ਼ਾ ਵੇਚਣ ਵਾਲਾ ਮਿਲਾ ਦੇਣਾ, ਸੌ ਖਰੀਦਣ ਵਾਲਾ ਫਿਰਦਾ ਵਾ।
ਹਾਂ ਹਾਂ ਠੀਕ ਆ। ਅੱਛਾ, ਥੋੜ ਹੂੰ ਤੁਹਾਡੀ ਵੋਟ ਜਾਣੀ ਅਕਾਲੀ ਦਲ ਨੂੰ ਮੋਹਰ ਪੱਕੀ, ਜਿੱਤ ਜੂ ਆਪਣੇ।
ਪੱਕੇ ਸੌ ਪਰਸੈਂਟ ਜਿੱਤੂਗਾ, ਸੌ ਪਰਸੈਂਟ।
ਲੈ ਮਿੱਤਰੋ, ਉਧਰ ਉਧਰ ਕਹਿੰਦਾ ਜੀ ਝਾੜੂ ਵਾਲੇ ਨੂੰ ਪਾਉਣੀ ਆ, ਬਾਬਾ ਦਾ ਕਹਿੰਦਾ ਮੈਂ ਅਕਾਲੀ ਦਲ ਨਹੀਂ ਆ। ਤੇ ਦੇਖਦੇ ਆ ਵੀਰੋ ਆਉਣ ਵਾਲੇ।
ਪਿੰਡਾਂ 'ਚ ਐਡਾ ਬੁਰਾ ਹਾਲ ਆ ਨਾ, ਗਰੀਬ ਇੰਨੇ ਤੰਗ ਆ, ਇੱਕ ਡਰਦੇ ਕੁੱਟਦੇ ਨਹੀਂ ਸਰਕਾਰ ਕਰਕੇ, ਕਹਿ ਦਿੰਦੇ ਵੀ ਸਾਡੀ ਸਰਕਾਰ ਨੂੰ ਉਹਦੇ ਨਾਲ ਛਿੱਤਰੀ ਲੈ ਲੈਣਾ।
ਅੱਛਾ, ਹਾਂ ਠੀਕ ਆ
ਆਖਿਆ ਸੀ ਵੀ ਅਸੀਂ ਦਾਣਾ ਫੱਕਾ ਦੇਵਾਂਗੇ, ਡੱਕਾ ਨਹੀਂ ਦੇ ਰਹੇ ਜੀ।
ਠੀਕ ਆ, ਚਲੋ।
ਹਜ਼ਾਰ ਰੁਪਿਆ ਮਹੀਨਾ ਨਹੀਂ ਦਿੱਤਾ ਲੋਕਾਂ ਨੂੰ, ਨਸ਼ਾ ਘਰ ਘਰ ਵਾੜਤਾ, ਲੁੱਟਾਂ ਖੋਹੀ ਇੰਨੀਆਂ, ਮੋਟਰਾਂ ਦੀ ਤਾਰ ਘੰਟੇ ਦੀ ਲੈ ਜਾਂਦੀ ਆ।
ਹਾਂ
ਜਾਂ ਸਾਲ ਪਹਿਲਾਂ ਜਿਸ ਤਰ੍ਹਾਂ ਵੇਖੀਦਾ ਜਾਂ ਤਾਰ ਹੈਗੀ ਆ।
ਹੂੰ ਠੀਕ ਆ ਠੀਕ ਆ। ਲੈ ਵੀ ਮਿੱਤਰੋ, ਸਭ ਦਾ ਆਪਦਾ ਆਪਦਾ ਹੱਕ ਹੈ। ਇੱਧਰ ਬਾਬਾ ਨੇ ਕਹਿੰਦਾ ਮੈਂ ਜੀ, ਬਾਬਾ ਜੀ ਆਂਦੇ ਕਹਿੰਦੇ ਅਕਾਲੀ ਦਲ ਨੂੰ ਵੋਟ ਪਾਉਣੀ ਆ। ਲੈ ਵੀ ਮਿੱਤਰੋ, ਸਭ ਦਾ ਆਪਦਾ ਆਪਦਾ ਹੱਕ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਲੱਗੂਗਾ ਪਤਾ ਵੀ ਕਿਹੜਾ ਬਾਜੀ ਮਾਰਦਾ ਬਾਈ। ਹਾਂ ਲੈ ਵੀ ਮਿੱਤਰੋ,
ਜਿਹੜੀਆਂ ਤਾਰਾਂ ਚੋਰੀ ਹੋ ਜਾਂਦੀਆਂ ਆਪਾਂ ਕਰਾਉਂਦੇ ਆ।
ਹਾਂ ਠੀਕ ਆ।
ਲੀਡਰਾਂ ਨੂੰ ਘਰਦਿਆਂ ਨੂੰ।
ਬਾਕੀ ਕੋਈ ਇੱਕ ਗੱਲ ਹੋਰ ਵੀ ਆ, ਦੇਖੋ ਸਰਕਾਰਾਂ ਭਲਾਈ ਕਾਂਗਰਸ ਦੀ ਆਵੇ, ਭਲਾਈ ਆਮ ਆਦਮੀ ਪਾਰਟੀ ਦੀ ਆਵੇ, ਹਮੇਸ਼ਾ ਕੋਈ ਵੀ ਹੱਕ ਲਾ ਲਓ, ਬਸਤੀ ਤਾਂ ਕੁਛ ਨਹੀਂ।
ਹਾਂ
ਆਮ ਬਸਤੀ ਦਾ ਬਈ ਭੰਡਾ ਭੰਡਾਰੀ ਆ, ਕਿੰਨਾ ਭਾਰ ਇੱਕ ਮੁੱਠੀ ਚੱਕਲਾ ਦੂਜਾ ਤੇ ਨਾ ਝਾੜੂ ਨਾ ਅਕਾਲੀ, ਆਮ ਬੰਦਾ ਤਾਂ ਸਭ ਇੱਕੋ ਹੀ ਆ।
ਹੂੰ ਇੱਕ ਮਿੰਟ ਚੱਕਲਾ, ਸਭ ਇੱਕੋ ਹੀ ਆ। ਤੁਸੀਂ ਵੋਟ ਕਿਹਨੂੰ ਪਾਉਣੀ? ਨੋਟਾਂ ਨੂੰ
ਮੈਂ ਤਾਂ ਇਤਕਾਣੀ ਮੁਸ਼ਕਿਲ ਹੀ ਆ। ਦੇਖੋ ਪਹਿਲਾਂ ਕਹਿੰਦਾ ਪਹਿਲਾਂ ਕਹਿੰਦਾ ਕੈਪਟਨ ਨੇ ਸਹੁੰ ਚੱਕੀ ਹਰ ਘਰ ਨੌਕਰੀ ਪੱਕੀ, ਹੁਣ ਉਹਨਾਂ ਨੇ ਲਾਇਆ ਕਿ ਹਾਂ ਵੀ ਪਚਾਸੀ ਤੋਂ ਪਚਾਸੀ ਸੌ ਰੁਪਏ ਹਰ ਸਾਲ।
ਪਾਉਣੀ ਨਹੀਂ। ਚੱਕ। ਹਾਂ
ਇਹ ਤਾਂ ਸਾਰੇ ਬਸ ਉਹੀ ਆ, ਠੋਕੂ ਤੁੰਨੀ ਜਾਂਦੇ ਆ।
ਹੂੰ
ਆਮ ਬੰਦੇ ਨੂੰ ਬਹਿ ਕੇ ਚਰਚਾ ਗੱਲ ਕਰੇ ਵੀ ਤੇਰੇ ਨਾਲ ਕੀ ਪ੍ਰੋਬਲਮ ਆ।
ਤੈਨੂੰ ਚਾਹੀਦਾ ਕੀ ਆ ਵੀ ਤੈਨੂੰ ਦਈਏ ਕੋ ਹਨਾ।
ਹਾਂ, ਹੁਣ ਮੰਨ ਲਾ ਮੈਂ ਆਮ ਬੰਦਾ, ਆਮ ਬੰਦਾ ਹੈਗਾ ਨਾ, ਹੁਣ ਮੇਰੇ ਮੇਰੇ ਸਰ ਡੇਢ ਲੱਖ ਰੁਪਏ ਕਰਜ਼ਾ, ਡੇਢ ਤੋਂ ਦੋ ਲੱਖ ਹੈਗਾ।
ਹੂੰ ਠੀਕ ਆ। ਹੂੰ
ਹੁਣ ਕੋਈ ਵੀ ਨੋਰਮਲ ਕਿਸਾਨ ਲਾ ਲਓ, ਉਹਦੇ ਹੱਕ ਤੇ ਕਿੰਨਾ ਕਰਜ਼ਾ ਹੋਊਗਾ? ਤੁਹਾਡੇ ਹੈਗਾ ਨਾ ਕਰਜ਼ਾ ਹੀ ਸਾਰਾ ਹੀ ਆ, ਹੈਗਾ ਨਾ, ਹਰੇਕ ਦੀ ਚੱਲਦੀ ਹੈ ਨਾ।
ਹੂੰ ਬਈ ਸਾਰੇ ਹੀ ਆ, ਲਿਮਟ ਹਰੇਕ ਦੀ ਚੱਲਦੀ ਆ। ਹਾਂ
ਆਮ ਬੰਦੇ ਵਾਸਤੇ ਕੀ ਪੋਜੀਸ਼ਨ ਹੈ? ਇਕੱਲੇ ਆਈ ਬਿਜਲੀ ਫ੍ਰੀ ਆ, ਬਿਜਲੀ ਨਹੀਂ, ਬਿਜਲੀ ਫ੍ਰੀ ਆ, ਬਿਜਲੀ ਨਾਲ ਕੀ ਕਰਨਾ?
ਹਾਂ
ਸਾਨੂੰ ਨੌਕਰੀ ਦੇ ਦਿਓ, ਵਧੀਆ ਦੇ ਦਿਓ, ਅਸੀਂ ਤਾਂ ਫ੍ਰੀ ਹੀ ਨਹੀਂ ਮੰਗਦੇ, ਕਮਾ ਕੇ ਖਾ ਲਾਂਗੇ, ਆਪ ਹੀ ਭਰ ਦਾਂਗੇ।
ਹਾਂ, ਨੌਕਰੀ ਦਾ ਅਸੀਂ ਆਪ ਹੀ ਭਰ ਦਾਂਗੇ ਬਿੱਲ, ਬਿੱਲ ਆਪ ਹੀ ਭਰ ਦਾਂਗੇ।
ਅਸੀਂ ਤਾਂ ਭਗਵੰਤ ਮਾਨ ਦਾ ਬਿੱਲ ਭਰ ਦਾਂਗੇ, ਨੌਕਰੀ ਦਊਗਾ ਤਾਂ ਸਾਨੂੰ, ਉਹਨੂੰ ਦੋ ਮਹੀਨੇ ਬਹਿ ਕੇ ਰੋਟੀ ਖਵਾ ਦਾਂਗੇ, ਨੌਕਰੀ ਦੇਵੇ ਸਾਨੂੰ।
ਹੂੰ ਇੱਥੇ ਰੱਖ। ਠੀਕ ਆ। ਹੂੰ ਅੱਛਾ।
ਮੈਂ ਦੋ ਹਜ਼ਾਰ ਗਿਆਰਾਂ ਚ ਪੁਲਿਸ ਦਾ ਟਰਾਇਲ ਦਿੱਤਾ ਸੀ, ਉਦੋਂ ਨਹੀਂ ਇੱਕ ਨੰਬਰ ਚੋਂ ਰਹਿ ਗਿਆ।
ਹੂੰ ਹਾਂ
ਦੋ ਹਜ਼ਾਰ ਸੋਲਾਂ ਚੋਂ ਅੱਧੇ ਨੰਬਰ ਚੋਂ ਰਹਿ ਗਿਆ।
ਹੂੰ ਠੀਕ ਆ।
ਦੋ ਹਜ਼ਾਰ ਇੱਕੀ ਚੋਂ ਮੈਂ ਤਾਂ ਨਾ ਆ ਗਿਆ ਸੀ, ਕਿਸੇ ਨੂੰ ਕਿਹਾ ਸੀ, ਕਹਿੰਦਾ ਨਹੀਂ ਬਈ, ਚੱਕ ਕੇ ਆਪਦੇ ਬੰਦੇ ਲਵਾ ਤੇ।
ਹੂੰ ਕੱਟ ਆਫ ਹੀ ਬਹੁਤ ਚੱਲ ਜਾਂਦੀ ਯਾਰ, ਮਾੜਾ ਬੰਦਾ ਕਰੂਗੀ।
ਮਾੜਾ ਬੰਦਾ ਕਰੂਗਾ ਕੀ? ਮਾੜੇ ਬੰਦੇ ਵਾਸਤੇ ਕੀ ਆ?
ਹਾਂ, ਵਿੱਚ ਬਾਹਰਲੇ ਬੰਦੇ।
ਕੋਈ ਵੀ ਸਰਕਾਰ ਆਂਦੀ ਹਮੇਸ਼ਾ ਇੱਕ ਹੀ ਮੁੱਦਾ, ਕਿਸਾਨ, ਕਿਸਾਨ।
ਹੂੰ ਹੂੰ
ਆਮ ਬੰਦੇ ਦਾ ਵੀ ਤਾਂ ਨਾਂ ਲਓ ਕਦੇ।
ਹਾਂ, ਨਹੀਂ ਨਹੀਂ ਇਹ ਤਾਂ ਹੈ।
ਇਹਨਾਂ
ਲੈ ਵੀ ਮਿੱਤਰੋ, ਬਾਈ ਨੇ ਬਹੁਤ ਗੱਲਾਂ ਕੀਤੀਆਂ, ਬਹੁਤ ਵਧੀਆ ਲੱਗਿਆ ਬਾਈ ਗੱਲਾਂ ਬਾਤਾਂ ਕਰਕੇ। ਜਰੂਰ ਪਹੁੰਚਾਵਾਂਗੇ ਵੀਡੀਓ ਮਿੱਤਰੋ, ਸ਼ੇਅਰ ਜਰੂਰ ਕਰ ਦਿਓ ਜੇ ਦੱਬ ਕੇ। ਬਾਈ ਅੰਬ ਲੈਣ ਆਏ ਆ ਬਾਈ ਤੋਂ ਆਪਾਂ। ਤੂੰ ਪੁੱਛ ਕੇ ਕੀ ਅੰਬ ਲੈਣੇ ਆ? ਹਾਂ,
ਤੂੰ ਅੰਬ ਲੈ ਜਾ, ਪੁੱਛ ਕੇ ਕੀ ਲੈਣਾ ਤੂੰ?
ਪੰਜ ਕਿਲੋ ਅੰਬ ਦਾ ਕਰੇਟ ਬਾਈ ਵੇਖਦੇ ਆ, ਬਾਈ ਤੋਂ ਪੁੱਛਦੇ ਆ। ਤੇ ਬਾਕੀ ਬਾਈ ਤੋਂ ਜਿਵੇਂ ਇੱਧਰ ਪੁੱਛ ਕੇ ਆਏ ਸੀ ਨਾ ਆਪਾਂ ਵੋਟਾਂ ਕਿਹਨੂੰ ਪਾਉਣੀਆਂ, ਬਾਈ ਤੋਂ ਹੀ ਪੁੱਛਦੇ ਆ। ਪੰਜ ਕਿਲੋ ਦਾ ਕਰੇਟ ਬਾਈ ਵਧੀਆ ਜਿਹਾ ਅੰਬ ਦੇ ਦੀ ਆਪਦੇ ਹਿਸਾਬ ਨਾਲ। ਮੈਂ ਤਾਂ ਰੋਜ਼
ਉਹ ਪੰਜ ਵੇ ਕਿਹੜੇ ਵਧੀਆ ਅੰਬ ਦੀ ਸੋਹਣੇ।
ਸੋਹਣਾ ਵੇ ਮੋਹਣ ਕਿੱਧਰ ਆ ਬਾਈ ਪਿਆ ਕਰੇਟ ਪੰਜ ਕਿਲੋ ਵਾਲਾ?
ਉਹ ਬਾਬਾ ਪੰਜ ਕਿਲੋ ਅੰਬ ਦੇ ਦੇ।
ਵਧੀਆ ਜੇ ਦੇਈ ਯਾਰ।
ਵਧੀਆ ਵਧੀਆ ਵਧੀਆ।
ਬਾਈ ਵੋਟ ਕਿਹਨੂੰ ਪਾਉਣੀ ਐਤਕੀ ਫਿਰ?
ਵੋਟ ਵੋਟ ਕਿਸੇ ਨੇ ਪਾਉਣੀ ਹੋਇਆ,
ਕੀ ਵੋਟ ਉਹਨੂੰ ਪਾਉਣੀ ਜਿਹੜਾ ਕੰਮ ਕਰੂਗਾ, ਸਰਕਾਰ ਵੀ ਲੋਕਾਂ ਦਾ ਭਲਾ ਕਰੂਗਾ,
ਕਿਉਂ, ਕੀ ਗੱਲ ਹੋ ਗਈ? ਨਹੀਂ ਤੇ ਕਿਉਂ ਯਾਰ ਪਾਉਣੀ ਕਿਉਂ ਨਹੀਂ?
ਵੋਟ ਕੰਮ ਕਰਨ ਵਾਲੇ ਬੰਦੇ ਨੂੰ ਪੈਣੀ ਆ।
ਜਿਹੜਾ ਕੰਮ
ਕੰਮ ਕਾਰ ਵਾਲਾ ਫਿਰ ਇਹਨਾਂ ਮਦਾ ਚਾਰਾਂ ਚ ਕੋਈ ਵੀ ਨਹੀਂ
ਨਾ ਨਾ ਕੋਈ
ਬਾ ਪਾਉਣੀ ਨਹੀਂ।
ਪਾਉਣੀ।
ਤਗੜੇ ਬੰਦੇ ਦਾ ਕੰਮ ਹੁੰਦਾ, ਗਰੀਬ ਦਾ ਹੁੰਦਾ ਨਹੀਂ।
ਹੁਣ ਤੱਕ ਕਿਹੜੀ ਪਾਰਟੀ ਵਧੀਆ ਲੱਗੀ ਬਾਈ?
ਜਿਹੜੀ ਕੰਮ ਕਰੂਗੀ।
ਬਾਬਾ ਵੋਟ ਹੀ ਅਕਾਲੀ ਦਲ ਵਧੀਆ ਸੀ,
ਹਾਂ,
ਹਾਂ, ਸਾਰੇ ਨਾਲ ਵਧੀਆ।
ਪ੍ਰਕਾਸ਼ ਸਿੰਘ ਬਾਦਲ।
ਤੂੰ ਅਕਾਲੀ ਨੂੰ ਵੋਟ ਪਾਉਣੀ।
ਮੈਂ ਤਾਂ ਆਪ ਕਹਿੰਦਾ ਬਾਦਲ, ਜੇ ਅੱਜ ਸਰਕਾਰ ਬਾਦਲ ਦੀ ਖੜੀ ਹੁੰਦੀ, ਮੈਂ ਵੋਟ ਉਹਨੂੰ ਪਾਉਂਗਾ।
ਹਾਂ, ਸਰਕਾਰ ਤਾਂ ਅੱਛਾ,
ਵੇਖਿਆ,
ਅਬੇ ਉਹ ਉਹ ਖੜੇ ਹੁੰਦੇ, ਮੈਂ ਵੋਟ ਉਹਨੂੰ।
ਸਰਕਾਰ ਜੇ ਹੁੰਦੀ ਉਤਲੀ ਠੀਕ ਆ।
ਇੱਧਰ ਵੀ ਲੈ ਲੈ ਕਾਲੀ ਦਾ ਨਾਮ। ਦੱਸ ਵੀ ਕਿਹਨੂੰ ਪਾਏਗਾ ਵੋਟ?
ਆਪਾਂ ਕਿਸੇ ਨੇ ਪਾਉਣੀ ਵੋਟ। ਉਹ ਵੀ ਉਹ ਵੀ
ਚੱਕ ਇਹ ਕੰਮ ਹੀ ਨਿਬੇੜਿਆ ਯਾਰ ਬਾਈ ਨੇ।
ਮੈਂ ਤਾਂ ਆਪ ਨਹੀਂ ਪਾਉਣੀ ਬਾਈ।
ਹਾਂ ਸਹੀ ਆ, ਬਸ ਠੀਕ ਆ। ਤੇ ਆ ਬਾਈ ਕੀ ਰੇਟ ਆ ਯਾਰ?
ਇਹ ਚੱਲੇ ਵੇ ਲੂਚੇ ਆ।
ਇਹ ਆਲੂ ਬੁਖਾਰੇ ਦੇ ਤੇ ਕੀ ਚੱਕਰ ਹੈ? ਕੀ ਲੂਚੇ ਚਾਲੀ ਰੁਪਏ ਕਿਲੋ? ਠੀਕ ਆ, ਇਹ ਇਕੱਠਾ ਹੀ ਮਿਲਦਾ ਮਿੱਤਰੋ ਸੌਦਾ। ਤੇ ਅੰਬੜੀ ਅੰਬ ਵਾਲੀ ਪੇਟੀ ਆਈ ਨਹੀਂ ਯਾਰ।
ਉਹ ਸੋਹਣਾ
ਸੋਹਣੇ ਯਾਰ ਪੰਜ ਕਿਲੋ ਅੰਬ ਤੋਲਦੇ ਬਾਈ, ਵਧੀਆ ਜੇ ਮਿੱਠੇ ਮਿੱਠੇ। ਕਿੱਧਰ ਗਿਆ ਸੋਹਣ?
ਆ ਲੈ ਜਾ ਭਾਈ।
ਅੱਛਾ, ਚਾਰ ਕਿਲੋ ਅੱਠ ਸੌ ਗ੍ਰਾਮ, ਠੀਕ ਆ, ਸਹੀ ਆ ਫਿਰ। ਚਾਰ ਕਿਲੋ ਅੱਠ ਸੌ ਗ੍ਰਾਮ ਦੇ ਪੈਸੇ ਦੇਣੇ ਆ ਬਾਊ ਨੂੰ ਆਪਾਂ। ਅੱਧੇ ਕਿਲੋ ਦਾ ਕਰੇਟ ਆ ਤੇ ਅੰਬ ਵਧੀਆ ਯਾਰ।
ਕਰਦੇ ਓਏ।